ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਰੀਤ ਸਿਵੀਆ TV Punjab ਦੇ ਪ੍ਰੋਗਰਾਮ Punjab Speaking ਚ ਤੁਹਾਡਾ ਸਵਾਗਤ ਕਰਦਾ। ਬਹਾਦਰਪੁਰ ਪਿੰਡ ਹੈ ਜੀ ਰੂਪਨਗਰ ਜ਼ਿਲ੍ਹੇ ਦੇ ਵਿੱਚ। ਪਿੰਡ ਦੀ ਖਾਸੀਅਤ ਕੀ ਹੈ, ਇਹ ਤੁਹਾਨੂੰ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਪਤਾ ਲੱਗਣ ਵਾਲੀ ਹੈ। ਫਿਲਹਾਲ ਦੇਖਣ ਨੂੰ ਤੁਹਾਨੂੰ ਲੱਗ ਰਿਹਾ ਹੋਊਗਾ ਕਿ ਪੰਜਾਬ ਦੇ ਆਮ ਪਿੰਡਾਂ ਵਰਗਾ ਪਿੰਡ ਹੈ, ਪਰ ਇਹ 'ਚ ਕੁਝ ਖਾਸੀਅਤ ਹੈ ਜਿਹੜੀ ਪੰਜਾਬ ਦੇ ਬਾਕੀ ਪਿੰਡਾਂ ਦੇ ਵਿੱਚ ਨਹੀਂ। ਤੇ ਕੀ ਖਾਸੀਅਤ ਹੈ, ਇਹ ਆਪਾਂ ਪਹਿਲਾਂ ਇੱਕ ਘਰ 'ਚ ਚੱਲਦੇ ਹਾਂ, ਇੱਥੇ ਜਾ ਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਕੀ ਸੋਚਦੇ ਆ। ਨਿੱਕਾ ਜਿਹਾ ਬੱਚਾ ਫਿਰਦਾ, ਬੱਚੇ ਹੁੰਦੇ ਹੀ ਪਿਆਰੇ ਆ, ਚਲੋ ਇਹਨੂੰ ਵੀ ਹੈਲੋ ਕਹਿਣੇ ਆ ਸਭ ਤੋਂ ਪਹਿਲਾਂ ਤਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਤੁਹਾਡਾ?
ਤੇਜਿੰਦਰ ਸਿੰਘ ਹੈ ਜੀ।
ਤੇਜਿੰਦਰ ਸਿੰਘ। ਅੱਛਾ ਬਾਈ, ਬਹਾਦਰਪੁਰ ਦੇ ਵਿੱਚ ਮੈਂ ਇੱਕ ਗੱਲ ਸੁਣੀ ਸੀ ਵੀ ਇੱਥੇ ਗੈਸ ਫ੍ਰੀ ਮਿਲਦੀ ਹੈ।
ਹਾਂਜੀ, ਮਿਲਦੀ ਹੈ ਜੀ।
ਮਿਲਦੀ ਹੈ?
ਹਾਂਜੀ ਸਰ।
ਅੱਛਾ, ਤੁਹਾਡੇ ਘਰੇ ਮਿਲ ਰਹੀ ਹੈ ਇਸ ਸਮੇਂ?
ਹਾਂ, ਮਿਲ ਰਹੀ ਹੈ ਜੀ।
ਦਿਖਾਓਗੇ ਸਾਨੂੰ?
ਹਾਂਜੀ, ਹਾਂਜੀ, ਹਾਂਜੀ।
ਜੀ ਜੀ, ਆਪਾਂ ਥੋੜ੍ਹਾ ਜਿਹਾ ਪਹਿਲਾਂ ਜਾ ਕੇ ਦੇਖ ਹੀ ਲੈਂਦੇ ਹਾਂ ਵੀ ਅੱਛਾ, ਪਕਾ ਰਹੇ ਹੋ, ਮਹਿਕਾਂ ਆ ਰਹੀਆਂ ਜੀ।
ਹਾਂਜੀ, ਹਾਂਜੀ।
ਜੀ ਜੀ ਜੀ, ਇੱਥੇ ਪਰੌਂਠੇ ਲਾ ਰਹੇ ਹੋ ਜੀ ਵੈਸੇ?
ਮੂਲੀ ਵਾਲੇ ਪਰੌਂਠੇ ਪਕਾ ਰਹੇ ਜੀ, ਗੈਸ ਚੱਲ ਰਹੀ ਹੈ ਜੀ।
ਅੱਛਾ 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 ਅੱਛਾ, ਇਹ ਗੈਸ ਆ ਜਿਹੜੀ, ਇਹ ਉਹ ਜਿਹੜੇ ਪਲਾਂਟ ਦੀ ਗੱਲ ਕੀਤੀ ਜਾਂਦੀ ਆ ਉਹਦੇ ਚੋਂ ਆ ਰਹੀ ਆ।
ਹਾਂਜੀ, ਹਾਂਜੀ। ਉਹਦੇ ਵਿੱਚੋਂ ਆ ਰਹੀ ਬਾਹਰ ਆਮ।
ਹਾਂ ਹਾਂ ਹਾਂ।
ਹਾਂਜੀ, ਹਾਂਜੀ।
ਸੋ
ਇਹਨਾਂ ਨੇ ਪੂਰੇ ਪਿੰਡ ਨੂੰ ਗੈਸ ਦਿੱਤੀ ਵੀ ਹੈ ਜੀ।
ਅੱਛਾ,
ਪੈਪ ਵੀ ਇਹਨਾਂ ਨੇ ਆਪਣੇ ਕੋਲ ਤੇ ਲਾਏ, ਸਾਰਾ ਖਰਚਾ ਆਪਣੇ ਕੋਲ ਤੇ ਕਰਿਆ ਵਾ ਇਹਨਾਂ ਨੇ।
ਹਾਂ, ਫ੍ਰੀ ਗੈਸ ਆ ਰਹੀ ਹੈ।
ਫ੍ਰੀ ਗੈਸ ਆ ਰਹੀ ਹੈ ਜੀ। ਹਾਂਜੀ।
ਸੋ ਵਧੀਆ ਪ੍ਰੋਜੈਕਟ ਆ, ਵੱਡਾ ਪ੍ਰੋਜੈਕਟ ਆ। ਤੇ ਆ ਤੁਸੀਂ ਦੇਖ ਸਕਦੇ ਹੋ ਕਿ ਪਾਈਪ ਆ ਜਿਹੜੀ ਇਹ ਆ ਰਹੀ ਹੈ ਤੇ ਉੱਪਰੋਂ ਇਹ ਪਾਈਪ ਅੱਗੇ ਚੱਲ ਕੇ ਛੱਤ ਤੇ ਚਲੀ ਜਾਂਦੀ ਹੈ ਤੇ ਵੱਡੀਆਂ ਪਾਈਪ।
ਹਾਂਜੀ, ਸਾਰੇ ਪੂਰੇ ਪਿੰਡ ਵਿੱਚ ਜਾ ਰਹੀ ਹੈ ਪੈਪ ਜੀ। ਹਾਂਜੀ, ਹਾਂਜੀ।
ਸੋ ਵਧੀਆ, ਤੁਹਾਡਾ ਮਤਲਬ ਸਿਲੰਡਰ ਦੀ ਬਚਤ ਹੁੰਦੀ ਹੈ।
ਬੱਚਤ ਹੁੰਦੀ ਹੈ ਜੀ। ਹਾਂਜੀ।
ਚਲੋ ਵਧੀਆ। ਤੇ ਆਹ ਇੱਕ ਮਾਤਾ ਜੀ ਆ, ਕੁਝ ਕਹਿਣਾ ਚਾਹੁੰਦੇ ਆ, ਆਪਾਂ ਮਾਤਾ ਜੀ ਕੋਲੇ ਚੱਲਦੇ ਹਾਂ। ਜੀ ਮਾਤਾ ਜੀ।
ਇਹਨਾਂ ਨੇ ਪਹਿਲਾਂ gobar gas ਲਾਇਆ ਜੀ।
ਹਾਂਜੀ।
gobar gas ਤੋਂ ਬਾਅਦ ਫਿਰ ਸਾਰੇ ਪਿੰਡ ਨੂੰ ਫ੍ਰੀ ਦਿੱਤੀ ਆ ਜੀ ਆਹ ਗੈਸ।
ਅੱਛਾ ਅੱਛਾ,
ਹਾਂਜੀ, 24 ਘੰਟੇ ਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਸਾਰੇ।
ਸੋ ਬਹੁਤ ਵਧੀਆ ਉਪਰਾਲਾ। ਆਪਾਂ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਹੁਣ ਦਿਖਾਉਣੇ ਆ ਵੀ ਇਹ ਆ ਕਿੱਥੋਂ ਰਹੀ ਹੈ। ਇਹ ਪਾਈਪਾਂ ਦੀ ਗੱਲ ਤਾਂ ਤੁਹਾਨੂੰ ਦਿਖਾਤੀ, ਇਹ ਪਾਈਪਾਂ ਆ ਕਿੱਥੋਂ ਰਹੀਆਂ, ਕੌਣ ਚਲਾ ਰਿਹਾ ਪ੍ਰੋਜੈਕਟ, ਕਿਸ ਤਰ੍ਹਾਂ ਦਾ ਪ੍ਰੋਜੈਕਟ ਆ ਤੇ ਕੀ ਉਹਨਾਂ ਦੀ ਸੋਚ ਆ ਜਿਹੜਿਆਂ ਨੇ ਇਹ ਪ੍ਰੋਜੈਕਟ ਵਿੱਢਿਆ ਕਿ ਸਾਰੇ ਪਿੰਡ ਨੂੰ ਗੈਸ ਜਿਹੜੀ ਉਹ ਮਿਲਣੀ ਚਾਹੀਦੀ ਹੈ, ਬੁਨਿਆਦੀ ਚੀਜ਼ ਮਿਲਣੀ ਚਾਹੀਦੀ ਆ। ਆਓ ਚੱਲੀਏ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਜੀ।
ਆਓ ਆਪਾਂ ਅੱਗੇ ਚੱਲਦੇ ਹਾਂ ਤੇ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ।
ਦਲਵਾਰ ਸਿੰਘ ਜੀ।
ਦਲਵਾਰ ਸਿੰਘ ਜੀ। ਦਲਵਾਰ ਸਿੰਘ ਜੀ, ਇਹ ਜੋ ਡਾਇਰੀ ਹੈ ਇੱਥੇ, ਇਹ ਤੁਹਾਡੀ ਹੈ?
ਹਾਂਜੀ।
ਤੇ ਮੈਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਤੋਂ ਪੁੱਛਿਆ ਵੀ ਇੱਥੇ ਸਿਲੰਡਰ ਦਾ ਤੁਹਾਡਾ ਕਿੰਨਾ ਕੁ ਖਰਚਾ, ਉਹ ਕਹਿੰਦੇ ਸਾਡਾ ਖਰਚ ਨਹੀਂ ਹੈਗਾ ਬਿਲਕੁਲ ਵੀ, ਕਿਉਂਕਿ ਗੈਸ ਆ ਜਿਹੜੀ ਉਹ ਫ੍ਰੀ ਦੇ ਵਿੱਚ ਸਪਲਾਈ ਕੀਤੀ ਜਾਂਦੀ ਹੈ।
ਹਾਂਜੀ।
ਮੈਂ ਸਭ ਤੋਂ ਪਹਿਲਾਂ ਤਾਂ ਇਹੀ ਸੰਭਵ ਕਿਵੇਂ ਹੈ ਇਹ ਕਿ ਫ੍ਰੀ ਦੇ ਵਿੱਚ ਉਹਨਾਂ ਨੂੰ ਗੈਸ ਦਿੱਤੀ ਜਾ ਸਕੇ, ਕਿਉਂਕਿ ਉਹ
ਚਲੋ ਫ੍ਰੀ ਤਾਂ ਕੋਈ ਨਹੀਂ ਦੇ ਸਕਦਾ ਜੀ, ਪਰ ਕਈ ਚੀਜ਼ਾਂ ਹੁਣ ਜਿਹੜੀਆਂ ਆਪਣੀ ਕਮਿਊਨਿਟੀ ਵਾਸਤੇ ਵੀ ਕਰਨੀਆਂ ਪੈਂਦੀਆਂ।
ਹੂੰ
ਨਾਲ ਨਾਲ ਤੁਸੀਂ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਬਾਬੇ ਦਾ ਸਿਧਾਂਤ ਆ ਸਾਡੇ ਦਾ।
ਹੂੰ ਹੂੰ ਹੂੰ
ਹੁਣ ਅਸੀਂ ਕੰਮ ਕਰਦੇ ਆ, ਫਾਰਮ ਲਾਇਆ ਵਾ, ਨਾਲ ਗੋਹੇ ਤੋਂ ਜਿਹੜੀ ਗੈਸ ਬਣਦੀ ਆ, ਅਸੀਂ ਚਾਹੁੰਦੇ ਵੀ ਅਸੀਂ ਆਪਣੇ ਜੋ ਸਾਡਾ ਜਿਹਨੂੰ ਫਾਇਦਾ ਸਾਡਾ ਵੀ ਹੁੰਦਾ, ਨਾਲ ਨਾਲ ਸਾਡੇ ਪਿੰਡ ਦਾ ਵੀ ਥੋੜ੍ਹਾ ਬਹੁਤਾ ਫਾਇਦਾ ਹੋਣਾ ਚਾਹੀਦਾ।
ਹੂੰ। ਤੇ ਤੁਸੀਂ ਉਹਨਾਂ ਤੋਂ ਕੋਈ ਚਾਰਜ ਕਰਦੇ ਹੋ?
ਨਹੀਂ ਜੀ, ਬਿਲਕੁਲ ਨਹੀਂ।
ਹਾਂ, ਮੈਂ ਤਾਂ ਹੀ ਕਿਹਾ ਨਾ ਕਿ ਹੈ ਉਹਨਾਂ ਲਈ ਤਾਂ ਫ੍ਰੀ ਹੈ ਨਾ। ਅੱਛਾ, ਇਹ ਕਿੰਨੀਆਂ ਤੁਹਾਡੇ ਕੋਲ ਇੱਥੇ ਗਾਵਾਂ ਦਾ ਇਹ ਫਾਰਮ?
150 ਕਰੀਬ ਆ ਜੀ। ਹਾਂਜੀ, 150 ਜੀ।
150 ਗਾਵਾਂ ਤੇ ਸਾਰੀਆਂ ਅਮਰੀਕਨ ਨੇ?
ਹਾਂਜੀ, ਸਾਰੀਆਂ HF mix ਆ ਜੀ, ਵਿੱਚ ਬਰੀਡ ਮਿਕਸ ਆ ਸਾਰੀ ਜੀ। ਹਾਂਜੀ, ਸਾਹੀਵਾਲ ਵੀ ਹੈਗੀ ਆ, HF ਵੀ ਹੈਗੀ ਆ। ਹਾਂਜੀ।
ਠੀਕ ਹੈ, ਸਾਰੀਆਂ ਮਿਕਸ ਦਾ ਹੈ ਤੇ 150 ਦੇ ਕਰੀਬ ਦਾ ਇਹ ਫਾਰਮ ਹੈ। ਤੇ ਦੁੱਧ ਦਾ ਪ੍ਰੋਡਕਸ਼ਨ ਇੱਥੇ ਤੁਸੀਂ ਕਰਦੇ ਹੋ, ਕਿੰਨਾ ਦੁੱਧ ਰੋਜ਼ ਤੁਹਾਡਾ ਇੱਥੋਂ ਜਾ ਰਿਹਾ?
ਸਾਡਾ ਜੀ ਫਿਲਹਾਲ ਗਰਮੀਆਂ ਗਰਮੀਆਂ ਘੱਟ ਜਾਂਦਾ ਜੀ, ਸਰਦੀਆਂ ਸਰਦੀਆਂ ਵੱਧ ਜਾਂਦਾ ਜੀ। ਗਰਮੀਆਂ ਵਿੱਚ 10 ਕੁਇੰਟਲ ਦੇ ਕਰੀਬ ਲਾ ਲਓ, ਸਰਦੀਆਂ ਸਰਦੀਆਂ ਜੀ ਡਬਲ ਹੋ ਜਾਂਦਾ ਲਗਭਗ, ਡਬਲ ਤੋਂ ਥੋੜ੍ਹਾ ਬਹੁਤਾ ਘੱਟ ਜਾਂਦਾ ਜੀ।
ਤੇ ਆਪਾਂ ਅੱਗੇ ਚੱਲ ਕੇ, ਕਿਉਂਕਿ ਮੇਨ ਮੇਰੀ ਦਿਲਚਸਪੀ ਉਸ ਪ੍ਰੋਜੈਕਟ ਨੂੰ ਦੇਖਣ ਦੀ ਹੈ, ਤੁਹਾਡਾ ਜਿਹੜਾ gobar gas ਦਾ ਪ੍ਰੋਜੈਕਟ ਹੈ, ਆਪਾਂ ਉਹਨੂੰ ਆ ਜਾਓ, ਥੋੜ੍ਹਾ ਚੱਲਦੇ ਚੱਲਦੀ ਗੱਲ ਹੋ ਜਾਏਗੀ। ਤੇ ਵੀ ਉਹ ਕਿੱਡਾ ਪ੍ਰੋਜੈਕਟ ਹੈ, ਕਿਸ ਢੰਗ ਨਾਲ ਤੁਸੀਂ ਲਾਇਆ ਹੋਇਆ, ਕਿੱਥੇ ਆਪਾਂ ਨੂੰ ਲੈ ਕੇ ਚੱਲੋਗੇ ਤੁਸੀਂ ਇੱਥੇ ਨਾਲ?
ਹਾਂਜੀ ਹਾਂਜੀ, ਆ ਜਾਓ, ਆਪਾਂ ਇੱਧਰ ਦੇ ਹੋ ਕੇ ਚੱਲਦੇ ਆ ਜੀ।
ਜੀ ਜੀ, ਚਲੋ ਸਾਡੇ ਨਾਲ ਹੀ ਗੱਲਾਂ ਕਰਦੇ ਚੱਲਾਂਗੇ।
ਉਹ ਆਹ ਗੋਹਾ ਸਾਰਾ ਜੀ ਇਹ ਸਿੱਧਾ ਉਹਦੇ ਚਲੇ ਜਾਂਦਾ, ਅੱਗੇ ਉਹਦੇ ਇੱਕ ਟੈਂਕ ਬਣਾਇਆ ਵਾ ਸੀ, ਉਹਦੇ ਜਾ ਕੇ ਅੱਗੇ ਇਹਦੇ ਚ ਲੰਘ ਜਾਣਾ ਜੀ ਇੱਥੇ।
ਹੂੰ। ਅੱਛਾ, ਇੱਧਰ ਹੀ ਹੈ। ਚਲੋ ਆਪਾਂ ਕੋਈ ਨਹੀਂ ਲੰਘ ਜਾਂਦੇ ਹਾਂ ਇਸ ਸਾਈਡ ਤੇ, ਆ ਜਾਓ। ਤੇ ਠੀਕ ਹੈ ਜੀ, ਫਿਰ ਇੱਥੋਂ ਤੁਹਾਡਾ ਜਿਹੜਾ ਵੀ ਇਹਦੀ ਵੇਸਟੇਜ ਹੈ ਉਹ ਚਲੀ ਜਾਂਦੀ ਆ gobar gas ਦੇ ਕੰਨੀ।
ਹਾਂਜੀ ਹਾਂਜੀ ਹਾਂਜੀ।
ਪਰ ਇੱਧਰ ਨਾਲ ਨਾਲ ਆਪਾਂ ਬਾਕੀ ਚੀਜ਼ਾਂ ਵੀ ਤੁਹਾਨੂੰ ਦਿਖਾਉਂਦੇ ਜਾਈਏ ਕਿ ਵਧੀਆ ਇਹਨਾਂ ਨੇ ਸਿਸਟਮ ਬਣਾਇਆ ਹੋਇਆ, ਸਾਰਾ ਆਧੁਨਿਕ ਆ ਤੇ ਇੱਦਾਂ।
ਸਾਈਲੇਜ ਦਾ ਸਾਰਾ ਜੀ, ਇਹ ਸਾਈਲੇਜ ਬਣਾਇਆ ਵਾ, ਸਾਲ 'ਚ ਇੱਕ ਵਾਰ ਬਣਾਉਂਦੇ ਆ, ਵਾਰ ਵਾਰ ਫਿਰ ਕੱਖ ਨਹੀਂ ਜੀ ਲਿਆਉਣੇ ਪੈਂਦੇ।
ਹਾਂਜੀ ਹਾਂਜੀ।
ਫਿਰ ਉਹਨੂੰ ਸਾਰਾ ਸਾਲ ਵਰਤੋ ਜੀ ਅਤੇ ਇੰਡਸਟਰੀ ਬਣਾ, ਫਿਰ ਵਧੀਆ ਤਰੀਕੇ ਨਾਲ ਕੰਮ ਚੱਲਦਾ। ਨਹੀਂ ਤਾਂ ਰੋਜ਼ ਸਾਈਲੇਜ ਬਦਲਾਂਗੇ, ਰੋਜ਼ ਚਾਰਾ ਇਕੱਠਾ ਕਰੂੰਗੇ, ਫਿਰ ਕੰਮ ਵੱਧ ਜਾਂਦਾ ਜੀ।
ਤੇ ਜਿਹਨੂੰ ਕਹਿ ਦਿੰਦੇ ਆ ਵੀ ਉਹ ਪਸ਼ੂਆਂ ਦਾ ਅਚਾਰ ਪਾਉਣਾ ਗਾ, ਪੱਠਿਆਂ ਦਾ ਅਚਾਰ ਹਨਾ।
ਹਾਂਜੀ, ਅਚਾਰ ਅਚਾਰ ਹੈ ਜੀ, ਹਾਂਜੀ।
ਅੱਛਾ ਅੱਛਾ, ਇਹ ਕਿਵੇਂ ਬਣਾਉਣੇ ਹੋ ਜੀ? ਇਹਦਾ ਵੀ ਕੀ?
ਇਹ ਮੱਕੀ ਨਾ ਜੀ, ਜਦ ਥੋੜ੍ਹੀ ਛੱਲੀ ਬਣ ਗਈ ਉਹਦੀ, ਜਾਂ ਆਪਾਂ ਆਪਣਾ ਕੱਚੀ ਨਹੀਂ ਖਾਂਦੇ ਭੋਰ ਕੇ ਉਹਨੂੰ, ਜਾਂ ਉਹੀ ਜਿਹੀ ਬਣ ਗਈ ਨਾ, ਫਿਰ ਉਹਨੂੰ ਉੱਥੋਂ ਤੁਸੀਂ ਕਤਰ ਕੇ ਵਿੱਚੇ ਸਣੀ ਛੱਲੀਆਂ ਸਾਰੀਆਂ ਜੀ ਵਿੱਚ ਇਕੱਠਾ ਇਹਦਾ ਦੱਬੀ ਜਾਓ, ਇਹਨੂੰ ਇਕੱਠਾ ਅਚਾਰ ਪਾ ਦਿਓ ਜੀ।
ਹਾਂ। ਹੂੰ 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 ਹੂੰ
ਪਾਇਆ ਵਾ ਤੁਹਾਨੂੰ ਦਿਖਾ ਵੀ ਦਿੰਦਾ ਜੀ ਮੈਂ ਨਾਲ।
ਹੂੰ। ਚਲੋ ਉਹ ਵੀ ਇੱਕ ਵਧੀਆ ਚੀਜ਼ ਆ, ਕਿਉਂਕਿ ਉਹਦੀ ਗੱਲ ਤਾਂ ਬਹੁਤ ਹੁੰਦੀ ਆ ਸਮੇਂ-ਸਮੇਂ ਦੇ ਉੱਤੇ, ਲੋਕ ਕਹਿੰਦੇ ਵੀ।
ਹਾਂਜੀ ਹਾਂਜੀ। ਮੇਨ ਨਾ ਜੀ ਇੱਥੇ ਹੁਣ ਜਿਹੜਾ ਇੱਕ India 'ਚ ਕਹਿਣਾ ਹਰੇਕ ਮੁਲਕ ਦਾ ਆਪਣਾ ਆਪਣਾ ਸਿਸਟਮ ਹੁੰਦਾ ਜੀ।
ਹਾਂਜੀ।
ਹੁਣ ਸਾਡੇ ਮੁਲਕ ਵਾਸਤੇ ਇਹ ਚੀਜ਼ ਬਹੁਤ ਫਿੱਟ ਤੀ ਵੀ ਸਾਡੇ ਪਿੰਡਾਂ 'ਚ ਲੋਕਾਂ ਕੋਲ ਚਾਰ ਚਾਰ ਪੰਜ ਪੰਜ ਜਿਹੜੇ ਜਾਨਵਰ ਰੱਖੇ ਵੇ ਆ, ਗਾਵਾਂ ਮੱਝਾਂ ਲੋਕਾਂ ਦਾ ਜੀ, ਉਹਨਾਂ ਦਾ ਗੋਹਾ ਇੱਕ ਹੁਣ ਅਗਲਾ ਨਾਲੀ 'ਚ ਕਰਦੇ ਆ ਜੀ, ਉਹ ਅੱਗੇ ਪਿਸ਼ਾਬ ਦਰਿਆ ਵਿੱਚ ਆ ਕੇ ਕਿੰਨਾ ਪੋਲਿਊਸ਼ਨ ਫੈਲਦਾ।
ਹਾਂ। ਹੂੰ ਹਾਂ।
ਜੇ ਮੈਂ ਇੱਕ ਆਪਣੇ ਫਾਰਮ 'ਤੇ ਇੱਕ ਇਹੀ ਬਣਾਇਆ ਸਿਸਟਮ ਵੀ ਪਿਸ਼ਾਬ ਅਤੇ ਗੋਹਾ ਰੋਕ ਕੇ ਉਹਦੀ ਗੈਸ ਬਣਾਈ ਹੈ ਜੀ, ਕਿ ਪਿਸ਼ਾਬ ਵਿੱਚ ਵੀ ਗੋਹਾ ਵਿੱਚ ਉਹਦੇ 'ਚ ਗੈਸ ਹੁੰਦੀ ਆ ਜੀ।
ਹੂੰ ਹੂੰ ਹੂੰ
ਗੋਹੇ ਤਾਂ ਹੁੰਦੀ ਉਹ ਆ ਜੀ, ਪਿਸ਼ਾਬ ਵਿੱਚ ਵੀ ਇੱਕ ਜਿਹੜਾ ਕੁਦਰਤੀ ਯੂਰੀਆ ਹੁੰਦਾ ਨਾ ਜੀ, ਫਿਰ ਇਹਦੀ ਖਾਦ ਬਹੁਤ ਕੰਮ ਆਉਂਦੀ ਹੈ ਜੀ, ਬਹੁਤ ਵਧੀਆ ਚੀਜ਼ ਹੈ ਜੀ ਖਾਦ।
ਹੂੰ। ਅੱਛਾ, ਪਹਿਲਾਂ ਜਦੋਂ ਸ਼ੁਰੂਆਤ ਤੁਸੀਂ ਡੇਅਰੀ ਫਾਰਮ ਕਿੰਨੀ ਦੇਰ ਹੋ ਗਈ ਤੁਹਾਨੂੰ ਖੋਲ੍ਹੇ ਨੂੰ ਇੱਥੇ?
ਡੇਅਰੀ ਫਾਰਮ 11 ਤੋਂ ਖੋਲ੍ਹਿਆ ਜੀ ਅਸੀਂ।
2011 ਦਾ ਖੋਲ੍ਹਿਆ। ਤੇ ਇਹ ਖਿਆਲ ਕਿਵੇਂ ਕਦੋਂ ਆਇਆ, ਕਿਵੇਂ ਆਇਆ ਵੀ ਯਾਰ ਇੱਥੋਂ ਕੋਈ ਪ੍ਰੋਡਕਸ਼ਨ ਆਪਾਂ ਨੂੰ ਕਰਨੀ ਚਾਹੀਦੀ ਹੈ?
ਸਾਡਾ ਮੇਨ ਮੇਰਾ ਚੱਲੇ ਹੀ ਗੋਹੇ ਵੱਲ ਤੋਂ ਆ ਜੀ। ਪਹਿਲਾਂ ਸਾਡੇ ਬਜ਼ੁਰਗਾਂ ਨਾਲ ਲਾਇਆ ਵਾ ਛੋਟਾ gobar gas ਜੀ।
ਹਾਂ।
ਮੈਂ ਸੋਚਦਾ ਵੀ ਇੰਨਾ ਗੋਹਾ ਜਿਹੜਾ ਵੇਸਟ ਜਾਂਦਾ ਸਾਡਾ, ਵੀ ਜੇ ਅਸੀਂ ਉਹਦੀ ਗੈਸ ਬਣਾ ਕੇ ਪਿੰਡਾਂ ਵਿੱਚ, ਹੁਣ ਸਾਡਾ ਸਾਰਾ ਜੀ ਸਾਡੇ ਮੁਲਕ ਵਿੱਚ ਵਿਦੇਸ਼ੀ ਪੈਸੇ ਦੀ ਵੀ ਘਾਟ ਆਉਂਦੀ ਆ, ਵੀ ਇਹਦੇ ਨਾਲ ਅੱਜ ਕੱਲ੍ਹ ਤਾਂ ਚਲੋ ਪ੍ਰਧਾਨ ਮੰਤਰੀ ਸਾਹਿਬ ਨੇ ਬਾਅਦ 'ਚ ਕਿਹਾ ਵੀ ਮੈਂ ਸਿਲੰਡਰਾਂ ਬਾਰੇ ਵੀ ਜਿਹੜਾ ਵੀ ਗਰੀਬਾਂ ਨੂੰ ਉਹ ਦਿਓ।
ਹਾਂਜੀ। ਹੂੰ। ਹਾਂ ਹਾਂ।
ਅਸੀਂ ਤਾਂ ਇਹ 11 ਤੋਂ ਹੀ ਲਗਭਗ ਸ਼ੁਰੂ ਕਰਿਆ ਵਾ ਜੀ। ਅਸੀਂ ਅਪ੍ਰੈਲ 11 ਤੋਂ ਸ਼ੁਰੂ ਕਰਤਾ ਤਾ ਜੀ ਇਹ ਵੀ ਪਿੰਡ 'ਚ ਗੈਸ ਦੇਣੀ। ਸਾਨੂੰ ਲਗਭਗ ਹੋ ਗਏ ਜੀ 6 ਸਾਲ ਦੇ ਕਰੀਬ।
ਨਹੀਂ, ਲੋਕ ਜਦੋਂ ਆਪ ਕਰਦੇ ਆ ਨਾ ਬਹੁਤ ਚੀਜ਼ਾਂ, ਤਾਂ ਉਹ ਬਹੁਤ ਸਹੀ ਕਰਦੇ ਹੁੰਦੇ ਆ।
ਹਾਂਜੀ।
ਸਰਕਾਰਾਂ ਦੀਆਂ ਚੀਜ਼ਾਂ ਤਾਂ ਬਹੁਤ ਵਾਰੀ ਫੇਲ ਹੋਈਆਂ, ਉਹ ਤਾਂ ਉਹ।
ਨਹੀਂ, ਕਈ ਵਾਰ ਪਤਾ ਜੀ ਇੱਥੇ ਸਿਸਟਮ ਨਹੀਂ ਬਣਦਾ ਜੀ ਇਹ ਸਿਸਟਮ। ਹੁਣ ਜੇ ਗਰੀਬ ਬੰਦਾ ਕੋਈ ਕਹੂੰਗਾ ਮੈਂ gobar gas ਲਾ ਕੇ ਇਹ ਗੋਹਾ ਵੀ ਇਕੱਠਾ ਕਰ ਲਵਾਂ ਜਾਂ ਮੈਂ ਇਹ ਸਾਰਾ ਸਿਸਟਮ ਬਣਾ ਲਵਾਂ, ਉਹਦੇ ਵਿਚਾਰੇ ਤੇ ਬਣਨਾ ਨਹੀਂ ਜੀ। ਸਾਤੇ ਵੀ ਬਹੁਤ ਔਖਾ ਬਣਿਆ, ਸਾਡੀਆਂ ਹਲ ਕਈ ਕਮੀਆਂ ਹੈਗੀਆਂ ਜੀ।
ਹਾਂ।
ਹੁਣ ਸਾਡੇ gobar gas ਦੀ ਜਿੱਕਣਾ ਅੱਜ ਟੈਂਪਰੇਚਰ ਦੀ ਸਾਨੂੰ ਕਮੀ ਆਉਂਦੀ ਹੈ ਜੀ, ਸਰਦੀਆਂ ਵਿੱਚ ਜਾ ਕੇ ਗੈਸ ਘੱਟ ਜਾਂਦੀ ਆ, ਗਰਮੀਆਂ 'ਚ ਗੈਸ ਠੀਕ ਹੈ ਜੀ। ਗਰਮੀਆਂ ਵਿੱਚ ਵੀ ਵੈਸੇ ਟੈਂਪਰੇਚਰ ਸਾਡਾ 22 ਡਿਗਰੀ ਰਹਿੰਦਾ ਸਾਨੂੰ।
ਉਹਦਾ ਕਾਰਨ ਇਹ ਆ ਕਿ ਮੈਂ ਦੱਸਦਾ ਕਿ ਕਿਉਂਕਿ ਅਸੀਂ ਰੂਪਨਗਰ ਜ਼ਿਲ੍ਹੇ ਦੇ ਪਿੰਡ ਬਹਾਦਰਪੁਰ ਦੇ ਵਿੱਚ ਆ, ਦੁਬਾਰਾ ਮੈਂ ਫਿਰ ਦੱਸਣਾ ਚਾਹੁੰਦਾ, ਤੇ ਦਰਿਆ ਬਿਲਕੁਲ ਨੇੜੇ ਪੈਂਦਾ, ਉਹਦੇ ਕਾਰਨ ਇੱਥੇ ਜਿਹੜਾ ਟੈਂਪਰੇਚਰ ਆ, ਜ਼ਮੀਨ ਦਾ ਟੈਂਪਰੇਚਰ ਆ, ਉਹ ਬਹੁਤ ਬਹੁਤ ਜ਼ਿਆਦਾ ਡਾਊਨ ਰਹਿੰਦਾ, ਤੇ ਇਹਦੇ ਕਾਰਨ ਜਿੱਥੇ ਵੀ ਸਾਨੂੰ ਪਤਾ gobar gas ਦੇ ਵਿੱਚ ਉਹ ਸਮੱਸਿਆ ਆਉਂਦੀ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਆਪਣਾ ਪ੍ਰੋਜੈਕਟ ਆ?
ਇਹ ਪ੍ਰੋਜੈਕਟ ਹੈ ਜੀ, ਦੋ gobar gas ਆ ਜੀ।
ਹਾਂਜੀ।
ਜਿਹੜਾ ਸਾਰਾ ਗੋਹਾ ਜੀ ਪਹਿਲਾਂ ਆ ਕੇ ਇੱਥੇ ਇਕੱਠਾ ਹੋਣਾ ਜੀ, ਉਹ ਇਹ ਟੈਂਕ ਵਿੱਚ, ਇਹ ਟੈਂਕ ਨਾਲ ਪੰਪ ਨਾਲ ਚੱਕ ਕੇ ਅਸੀਂ ਨਾ ਜੀ ਇਹ ਦੋਹੇ ਗੋਬਰ ਗੈਸਾਂ 'ਚ ਪਾ ਦੇਣਾ।
ਹੂੰ
ਫਿਰ ਇੱਥੇ ਟਰੈਕਟਰ ਦੀ ਸ਼ਾਫਟ ਲੱਗੀ ਹੋਈ ਨਾ, ਟਰੈਕਟਰ ਨਾਲ ਇੱਥੇ ਨਾਲ ਟਰੈਕਟਰ ਲੱਗ ਜਾਣਾ ਜੀ।
ਹੂੰ। ਹਾਂਜੀ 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 ਹਾਂਜੀ।
ਇਹ ਸ਼ਾਇਦ ਹੁਣ ਭਰਿਆ ਵਾ ਵੀ ਹੋਣਾ।
ਹੂੰ ਹੂੰ ਹੂੰ।
ਇਹ ਚੱਕ ਕੇ ਇਹਨਾਂ 'ਚ ਪਾ ਕੇ ਜੀ, ਫਿਰ ਪਿੱਛੇ ਉਹ ਆਪਣਾ ਟੈਂਕ ਆ ਜੀ, ਉਹ ਆ ਜੀ ਇਕੱਠਾ ਹੁੰਦਾ ਜੀ ਉਹਨਾਂ ਦੇ 'ਚ। ਸਾਰੇ ਦਿਨ ਦਾ ਜਿਹੜਾ ਇਕੱਠਾ ਹੋ ਜਾਣਾ ਜੀ, ਇਹਨੇ ਚੱਕ ਕੇ ਵਿੱਚ ਪਾ ਦੇਣਾ ਜੀ। ਫਿਰ ਪਿੱਛੇ ਸਟਾਕ ਹੈ, ਉਹ ਟੈਂਕਰ ਖੜਾ ਕਰਿਆ ਵਾ ਜੀ। ਇਹ ਟੈਂਕਰ ਅਸੀਂ ਲੋਕਾਂ ਨੂੰ ਫ੍ਰੀ ਦਿੰਦੇ ਆ ਜੀ। ਇਹ ਆਪਣਾ ਟਰੈਕਟਰ ਆਪਣਾ ਲਿਆਓ, ਜਿਹਨਾਂ ਖੇਤਾਂ 'ਚ ਪਾਉਣਾ ਪਾ ਲਓ ਜੀ। ਇਹ ਬਹੁਤ ਵਧੀਆ ਕੰਮ ਕਰਦਾ ਜੀ ਖੇਤਾਂ ਵਿੱਚ ਨਾ, ਜਿਹੜਾ ਹੁਣ ਆਪਾਂ ਖੇਤਾਂ 'ਚ ਜਿਹੜਾ ਰੂੜੀ ਦਾ ਢੇਰ ਲਾਉਂਦੇ ਨਾ ਜੀ, ਉਹਦੇ ਨਾਲੋਂ।
ਕ੍ਰਾਸ ਹੈ ਜੀ, ਤੇ ਇੱਥੇ ਤੁਸੀਂ ਅੱਛਾ ਕ੍ਰਾਸ ਤੇ ਹੁਣ ਟਰੈਕਟਰ ਜੋੜਤਾ ਲਿਆ ਕੇ, ਉਹ ਤੋਂ ਬਾਅਦ ਫਿਰ ਇਹਨੇ ਪੰਪ ਕਰ ਦੇਣਾ।
ਹਾਂਜੀ ਹਾਂਜੀ, ਇੱਥੇ ਹਾਂਜੀ, ਇਹਨਾਂ ਘੁਮਾ ਕੇ ਜੀ, ਹਾਂਜੀ, ਨਾ ਪੰਪ ਕਰਕੇ ਨਾ ਜੀ ਆਪਣੇ ਆਪ ਇਹ ਦੋਹਾਂ ਨੂੰ ਉਹ ਹੋ ਜਾਣਾ ਜੀ, ਬਰਾਬਰ ਬਰਾਬਰ ਚਲੇ ਜਾਣਾ। ਅੱਗੇ ਆ ਲਾਇਆ ਵਾ ਨਾ ਪੈਪ ਜੀ, ਦੋਹੇ ਗੋਬਰ ਬਰਾਬਰ ਪੈ।
ਮਤਲਬ ਮੈਂ ਇਹਨੂੰ ਮੋਟੇ ਤੌਰ ਤੇ ਇਹ ਸਮਝਾਉਣਾ ਚਾਹੁੰਦਾ, ਆਪਾਂ ਜਿਸ ਸਾਈਡ ਤੋਂ ਆਏ ਆ ਉੱਥੋਂ ਸਾਰਾ ਜਿਹੜਾ ਉਹਨਾਂ ਦਾ ਗੋਹਾ ਜਾਂ ਵੇਸਟੇਜ ਹੈ ਉਹ ਆ ਕੇ ਇੱਥੇ ਆਪਣੇ ਆਪ ਇਕੱਠੀ ਹੋ ਜੂਗੀ।
ਹਾਂਜੀ, ਇੱਥੇ ਇਕੱਠੀ ਹੋ ਜਾਣੀ। ਉਹਦੇ ਇਹ ਵੀ ਨਹੀਂ ਪਾਣੀ ਪਾ ਕੇ ਲਿਆਉਣੀ, ਉਹ ਵੀ ਨਹੀਂ ਲਿਆਉਣੀ।
ਹਾਂ।
ਉਹਦੇ ਪਿਸ਼ਾਬ ਨਾਲ ਸਾਰਾ ਦਿਨ ਇਕੱਠੀ ਹੋਈ ਜਾਣੀ ਟੈਂਕਾਂ ਵਿੱਚ, ਜਾਂ ਅਸੀਂ ਬਾਲ ਖੋਲ੍ਹਣੇ, ਸਾਰਾ ਇੱਥੇ ਆ ਜਾਣਾ ਜੀ।
ਹੂੰ
ਫਿਰ ਉਹੀ ਉਹਦੇ ਪਿਸ਼ਾਬ ਦੇ ਜ਼ੋਰ ਨਾਲ ਆ ਜਾਣਾ ਜੀ।
ਹੂੰ
ਬਾਕੀ ਮਾੜਾ ਮੋਟਾ ਪਾਣੀ ਗਿਰਦਾ ਵੀ ਰਹਿੰਦਾ ਵਿੱਚ ਇਹਦਾ, ਪਾਣੀ ਪੀਣ ਲੱਗੀਆਂ ਗਾਵਾਂ ਨਾਲ ਗੇਰਤਾ ਜਾਂ ਉਹਨਾਂ ਦੀਆਂ ਟੈਂਕੀਆਂ ਸਾਫ਼ ਕਰਨੀਆਂ ਜੀ ਉਹ।
ਹਾਂ। ਹੁਣ ਤਾਂ ਆਪਣਾ ਵੀ ਧੋਆ ਧੁਆਈ ਵੇਲੇ ਵੀ ਪਾਣੀ ਤਾਂ ਆਉਂਦਾ ਹੀ ਆ।
ਹਾਂਜੀ ਹਾਂਜੀ ਹਾਂਜੀ, ਉਹ ਜਿਹੜਾ ਮਾੜਾ ਮੋਟਾ ਹੀ ਆ, ਜ਼ਿਆਦਾ ਧੋ ਧੁਆਈ ਇੱਥੇ ਹੁੰਦੀ ਨਹੀਂ ਜੀ।
ਹਾਂ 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 ਹਾਂ।
ਇਹ ਫਿਰ ਸਾਰਾ ਜਿਹੜਾ ਸਿਸਟਮ ਹੈ ਜੀ, ਇਹ ਜਿਹੜੀ ਗੈਸ ਹੁਣ ਮੰਨ ਲਓ ਆਪਾਂ ਢੇਰ ਲਾਉਂਦੇ ਬਾਹਰ ਰੂੜੀ ਦਾ ਜੀ, ਉਹਦਾ ਸਾਲ ਵਿੱਚ ਪ੍ਰੋਸੈਸ ਹੁੰਦਾ ਜੀ ਪੂਰਾ।
ਹੂੰ ਹੂੰ। ਅੱਛਾ।
ਉਹਦੀ ਗੈਸਾਂ ਨਿਕਲੀ ਜਾਂਦੀਆਂ ਸਾਰਾ ਸਾਲ, ਇੱਕ ਤਾਂ ਪੋਲਿਊਸ਼ਨ ਫੈਲਾਉਂਦੀਆਂ ਉਹ।
ਹੂੰ ਹੂੰ
ਹੁਣ gobar gas ਵਿੱਚ ਇਹ ਗੈਸ ਜਿਹੜੀ ਸਾਡੇ ਕੰਮ ਆ ਗਈ ਜਲਾਉਣੇ ਦੇ ਜੀ।
ਹੂੰ ਹੂੰ।
ਫਿਰ ਇਹ ਗੋਬਰ ਜਿਹੜਾ ਪਿੱਛੇ ਸੈਲਰੀ ਨਿਕਲੀ ਆ ਜਿਹੜੀ, ਉਹ ਸਾਲ ਬਾਅਦ ਬਣਨੀ ਸੀ, ਇਹ 10 ਦਿਨ ਵਿੱਚ ਉਹ ਤਿਆਰ ਹੋ ਕੇ ਬਾਹਰ ਆ ਜਾਂਦੀ ਹੈ ਜੀ।
ਹਾਂ, ਰੂੜੀ 'ਚ ਵੈਸੇ ਵੀ ਤਾਂ ਮੀਥੇਨ ਬਣੀ ਜਾਂਦੀ ਹੈ ਨਾ ਉਹ।
ਹਾਂਜੀ ਹਾਂਜੀ, ਰੂੜੀ ਤੋਂ ਮਥੇਨ ਬਣੀ ਜਾਂਦੀ ਆ। ਆ ਵੀ ਇਹ ਜਿਹੜੀ ਇਹ ਨਾ ਜੀ, ਹੁਣ ਸਾਡੀ ਸੈਲਰੀ ਦਾ ਇਹਦੇ 'ਚ ਇਕੱਠੀ ਹੋ ਗਈ ਜੀ।
ਹੂੰ
ਹੁਣ ਇਹ ਸਮਝ ਲਓ ਤਿਆਰ ਹੋ ਕੇ ਆ ਗਈ ਜੀ।
ਹੂੰ
ਉਹ ਵੀ ਜੇ ਸਾਡਾ ਹੁਣ ਟੈਂਪਰੇਚਰ ਜਿਹੜਾ ਘੱਟ ਹੁੰਦਾ ਨਾ ਜੀ, ਫਿਰ ਥੋੜ੍ਹੀ ਜਿਹੀ ਲੇਟੇ ਹੁੰਦੀ, ਵੈਸੇ ਤਾਂ ਕੁਛ ਕੱਚੀ ਵੀ ਆ ਸਕਦੀ ਆ, ਪਰ ਲਗਭਗ 10 ਦਿਨ ਦਾ ਪ੍ਰੋਜੈਕਟ ਹੈ ਜੀ, 10 ਦਿਨ ਵਿੱਚ ਇਹ ਆ ਜਾਂਦੀ ਹੈ।
ਹੂੰ ਹੂੰ। ਅੱਛਾ, ਇੱਥੋਂ ਇੱਥੋਂ ਆਪਣੀ ਜਿਹੜੀ ਹੁਣ ਪ੍ਰੋਡਕਸ਼ਨ ਹੋ ਗਈ ਸ਼ੁਰੂ, ਉਹ ਟੈਂਕ ਖੜਾ ਇਸ ਸਾਈਡ ਤੇ ਸਾਡੇ ਉੱਥੇ, ਇਹ ਆ ਵੀ ਜੇ ਕਿਸੇ ਨੇ ਪਾਉਣੀ ਆ ਭਾਈ ਆਪਦੇ ਖੇਤ 'ਚ ਜਿਹੜੀ ਰੂੜੀ ਆ ਉਹ ਪਾ ਸਕਦਾ ਇੱਥੋਂ, ਮਤਲਬ ਇੱਕ ਤਰ੍ਹਾਂ ਹਨਾ, ਉਹ ਬਿਲਕੁਲ ਫ੍ਰੀ।
ਹਾਂਜੀ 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 ਹਾਂਜੀ, ਇੱਥੋਂ ਫ੍ਰੀ ਜੀ, ਫ੍ਰੀ, ਉਹ ਵੀ ਫ੍ਰੀ। ਉਹ ਵੀ ਸਿਰਫ ਲੋਕਾਂ ਨੂੰ ਦੱਸਣੇ ਵਾਸਤੇ ਵੀ ਇਹ ਰੂੜੀ ਬਹੁਤ ਕੰਮ ਦੀ ਆ।
ਹਾਂ।
ਅਸੀਂ ਜਿਹੜਾ ਜਿੰਨਾ ਆਪਣਾ ਗੋਹਾ ਹੈ ਨਾ ਜੀ, ਤੁਹਾਡੇ ਦੁੱਧ ਵਾਲੀ ਸਾਈਡ ਤੁਸੀਂ ਛੱਡ ਕੇ ਵੀ ਤੁਸੀਂ ਗੋਹੇ ਔਰ ਗੈਸ ਵਿੱਚੋਂ ਵੀ ਬਹੁਤ ਖਰਚੇ ਪੂਰੇ ਕਰ ਸਕਦੇ ਆ ਜੇ ਕਰਨੇ ਪਰ ਆਓ ਨਾ ਜੀ।
ਹੂੰ ਹੂੰ ਹੂੰ
ਇਹ ਤਾਂ ਚੀਜ਼ ਮਿਲਣੀ ਨਹੀਂ। ਇਹ ਤਾਂ ਹੁਣ ਸਰਕਾਰ ਵੀ ਅੱਗੇ ਜ਼ਰੂਰੀ ਕਰਦੀ ਹੈ ਵੀ ਰੂੜੀ ਜ਼ਰੂਰ ਪਾਓ ਯੂਰੀਏ ਦੇ ਨਾਲ ਜੀ। ਹੁਣ ਤੁਸੀਂ ਇਹ ਪਾ ਲਓ ਜੀ, ਦੂਜੀ ਜਿਹੜੀ ਕੱਲਾ ਯੂਰੀਆ ਡਾਇਆ ਪਾ ਲਓ, ਉਹ ਕੰਮੇ ਨਹੀਂ ਕਰੂੰਗਾ ਜੇ ਇਹ ਨਹੀਂ ਪਾਉਂਗੀ ਨਾਲ ਜੀ।
ਹੂੰ
ਜਿਹੜੀ ਇਹਦਾ ਬਹੁਤ ਵਧੀਆ, ਇਹਦੇ ਨਾਲੇ ਖੇਤ ਜ਼ਮੀਨ ਆਪਣੀ ਬਚਣੀ ਆ ਜੀ, ਜੇ ਆਪਾਂ ਇਹ ਗੋਹਾ ਬਚਾ ਲਾਂਗੇ ਨਾ।
ਹੂੰ।
ਅਸੀਂ ਤਾਂ ਇਹ ਇੱਕ ਬਣਾਇਆ ਤਾਂ ਪ੍ਰੋਜੈਕਟ ਵੀ ਸਮਝ ਕੇ ਅੱਗੇ ਨਾ ਜੀ।
ਅੱਛਾ, ਮੈਨੂੰ ਇਹ 'ਚ ਹੋਰ ਵੀ ਇੱਕ ਮੇਰੇ ਮਨ 'ਚ ਜਗਿਆਸਾ ਵਾਸਤੇ ਇੱਕ ਸਵਾਲ ਆਇਆ ਵੀ ਤੁਹਾਡੇ ਕੋਲੇ ਇੰਨਾ ਤੁਸੀਂ ਰੋਜ਼ ਆ ਤੁਹਾਡੀ ਇੱਕ ਵੇਸਟੇਜ ਆ ਜਿਹੜੀ ਉਹ ਨਿਕਲ ਰਹੀ ਹੈ।
ਹਾਂਜੀ
ਹੁਣ ਲੋਕ ਆ ਜਿਹੜੇ ਉਹਨਾਂ ਨੇ ਤਾਂ ਜਦੋਂ ਕਣਕ ਲਾਤੀ ਜਾਂ ਝੋਨਾ ਲਾਤਾ ਹਨਾ ਜਿਨ੍ਹਾਂ ਨੇ, ਉਦੋਂ ਤਾਂ ਉਹ 4 ਮਹੀਨੇ ਜਾਂ 6 ਮਹੀਨੇ ਕੁਛ ਨਹੀਂ ਪਾਉਣਗੇ, ਉਹਦੇ ਵਿੱਚ ਫਿਰ ਜਿਹੜੀ ਵੇਸਟੇਜ ਆ ਉਹਦਾ ਕੋਈ ਕੰਟਰੋਲ ਹੈ?
ਹਾਂਜੀ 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 ਹਾਂਜੀ। ਉਹਦੇ ਵਿੱਚ ਇੱਕ ਸਾਡੇ ਕੋਲ ਹੈਗਾ ਜੀ, ਅਸੀਂ ਇੱਕ ਜਗ੍ਹਾ ਇਕੱਠੀ ਕਰ ਦਿੰਦੇ ਆ, ਫਿਰ ਉੱਥੇ ਸੁੱਕਦੀ ਰਹਿੰਦੀ ਹੈ ਜੀ।
ਹੂੰ
ਉਹ ਸੁੱਕ ਕੇ ਵੀ ਤਿਆਰ ਹੋ ਜਾਂਦੀ ਹੈ ਜੀ ਬਾਅਦ 'ਚ ਇਹਦਾ ਜਿਹੜਾ ਖਾਦ ਆ ਨਾ ਜੀ। ਪਰ ਜਿਹੜੀ ਇਹਦੇ ਨਾਲ ਹੀ ਟੈਂਕਰ ਭਰ ਕੇ ਤੁਸੀਂ ਜਦੋਂ ਕਿਸੇ ਨਾਲ ਪਾਣੀ ਦੇਣਾ ਖੇਤ ਨੂੰ ਜੀ, ਉਹ ਟੈਂਕਰ ਹੌਲੀ ਹੌਲੀ ਖੇਤ 'ਚ ਪਾਣੀ ਛੱਡ ਕੇ ਨਾਲ ਨਾਲ ਫਸਲ ਦੇ ਵੀ ਚੱਲ ਜਾਂਦਾ ਜੀ ਇਹ।
ਹਾਂਜੀ,
ਇਹ ਮੇਰੇ ਖਿਆਲ 'ਚ ਬਹੁਤ ਕਾਰਗਰ ਆ ਹਨਾ ਇਹ ਜੀ ਕੰਮ ਦੇ ਵਿੱਚ।
ਯੂਰੀਆ ਦੀ ਲੋੜ ਨਹੀਂ ਯੂਰੀਆ ਪਾਉਣੇ ਦੀ ਜੀ। ਇਹ ਜਿਹੜਾ ਕੁਦਰਤੀ ਆ ਨਾ ਜੀ ਸਿਸਟਮ, ਉਹ ਤਾਂ ਫਿਰ ਕੁਦਰਤ ਵੱਲ ਤੇ ਹੀ ਬਣਨਾ ਜੀ, ਉਹ ਸਾਡੇ ਆਪਣੇ ਆਪ ਤਾਂ ਬਣਨਾ ਨਹੀਂ ਜੀ।
ਹਾਂ ਹਾਂ
ਇਹਨੂੰ ਸਾਂਭਣੇ ਦੀ ਅੱਜ ਬਹੁਤ ਬੜੀ ਲੋੜ ਹੈ ਸਾਡੇ India ਵਾਸਤੇ ਖਾਸ ਕਰਕੇ ਜੀ।
ਜੀ। ਅੱਛਾ, ਹੁਣ ਮੈਨੂੰ ਇਹ ਦੱਸੋ ਵੀ ਇੱਥੋਂ ਤੁਸੀਂ ਜਿਹੜੀ ਗੈਸ ਦੀ ਪ੍ਰੋਡਕਸ਼ਨ ਹੋਈ ਹੈ ਇਸ gobar gas ਦੇ ਵਿੱਚੋਂ, ਉਹਨੂੰ ਫਿਰ ਕਿੱਥੋਂ ਕਿਵੇਂ ਲੈ ਕੇ ਗਏ ਹੋ ਤੁਸੀਂ?
ਇਹ ਅਸੀਂ ਇੱਥੋਂ ਪਾਈਪਾਂ ਵਿੱਚ ਜੀ ਲਿਆ ਕੇ ਅੱਗੇ ਬਾਲ ਲਾਤਾ ਜੀ। ਹੁਣ ਜਿਹੜਾ ਪਿੰਡ ਨੂੰ ਨਾ ਜੀ, ਹਾਂਜੀ
ਇੱਥੋਂ ਆਪਾਂ ਨਾਲ ਨਾਲ ਦਿਖਾਗੇ ਥੋੜਾ, ਆਪਾਂ ਦਿਖਾਉਣੇ ਰਹਿੰਦੇ ਆ ਕਿ ਆਹ ਤੁਸੀਂ ਦੇਖ ਰਹੇ ਹੋ, ਇਹ ਮੋਟੀ ਪਾਈਪ ਆ ਜਿਹੜੀ, ਇਹੀ ਹੈ।
ਇਹ ਪੈਪ ਚਲੇਗੀ ਅੱਗੇ, ਅਸੀਂ ਮੇਨ ਗੇਟ ਕੋਲ ਜਾ ਕੇ ਇਹਦਾ ਬਾਲ ਲਾਇਆ ਜੀ ਫਿਰ।
ਅੱਛਾ ਅੱਛਾ, ਪਹਿਲਾਂ ਇੱਥੇ ਵੀ ਇਹਦਾ ਇੱਕ ਵਾਲਵ ਹੈਗਾ।
ਹਾਂਜੀ, ਬਾਲ ਇੱਥੇ ਵੀ ਹੈਗੇ ਦੋਹੇ ਗੋਬਰ ਗੈਸਾਂ ਪਰ, ਅਗਰ ਇੱਕ gobar gas ਹੀ ਬੰਦ ਕਰਨਾ ਨਾ ਜੀ ਜਾਂ ਕੋਈ ਰਿਪੇਅਰ ਕਰਨੀ, ਤੁਸੀਂ ਇੱਥੋਂ ਬਾਲ ਬੰਦ ਕਰ ਸਕਦੇ ਆ ਜੀ।
ਹਾਂ।
ਨਹੀਂ ਅਗਲਾ ਬਾਲ ਆ ਜਿਹੜਾ ਨਾ ਜੀ, ਉਹ ਸਾਡਾ ਫਿਰ 2-2 ਘੰਟੇ ਅਸੀਂ ਛੱਡਦੇ ਆ ਜੀ ਗੈਸ ਡੇਲੀ।
ਅੱਛਾ,
2 ਘੰਟੇ ਸਵੇਰ, 2 ਘੰਟੇ ਦੁਪਹਿਰ, 2 ਘੰਟੇ ਸ਼ਾਮ ਜੀ।
ਕੁੱਲ 6 ਘੰਟੇ ਬੰਦੇ ਕੋਲੇ ਆਉਂਦੇ।
6 ਘੰਟੇ, ਹਾਂਜੀ
ਅੱਛਾ, ਉਹਦੀ ਟਾਈਮਿੰਗ ਕੀ ਰੱਖੀ ਹੋਈ ਹੈਗੀ? ਜੇ ਮੰਨ ਲਓ ਕਿਸੇ ਨੇ ਸ਼ਾਮ ਨੂੰ ਉਹਨੂੰ ਗੈਸ ਚਾਹੀਦੀ ਆ ਤਾਂ ਫਿਰ ਉਹਦੀ ਟਾਈਮਿੰਗ ਕੀ ਹੋਊ?
ਹਾਂਜੀ। ਇਹ ਅਸੀਂ ਨਾ ਜੀ ਪਿੰਡ ਦੀਆਂ ਸਹੂਲਤ ਦੇ ਹਿਸਾਬ ਨਾਲ ਆ ਜੀ। ਜੇ ਮੰਨ ਲਓ ਨਿਆਣਿਆਂ ਨੂੰ ਛੁੱਟੀਆਂ ਵੀ ਹੋ ਗਈਆਂ ਨਾ, ਤਾਂ ਵੀ ਫਾਰਮ ਵਿੱਚ ਕਿਹਾ ਵਾ ਵੀ ਦੋ ਚਾਰ ਤੀਵੀਆਂ ਆ ਕੇ ਜਾਂਦੀਆਂ ਇਕੱਠੀਆਂ ਹੋ ਕੇ ਕਹਿ ਦਿਓ ਵੀ ਸਾਡਾ ਹੁਣ ਟਾਈਮ ਭਾਈ ਚੇਂਜ ਕਰ ਦਿਓ, ਜਾਂ 6 ਤੋਂ 8 ਕਰ ਦਿਓ, 5 ਤੋਂ 7 ਕਰ ਦਿਓ, ਚਾਹੇ 4 ਤੋਂ 6 ਕਰਾ ਲਓ, ਵੀ ਜਿਹੜਾ ਤੁਹਾਨੂੰ ਟਾਈਮ ਫਿੱਟ ਬਹਿੰਦਾ ਨਾ, ਸਾਰੀਆਂ ਨੂੰ ਇਕੱਠੀਆਂ ਹੋ ਕੇ ਵੀ ਉਹ ਠੀਕ ਉਹ ਕਰ ਲਓ ਟਾਈਮ।
ਮੈਨੂੰ ਇਹ ਇੱਕ ਗੱਲ ਦੱਸੋ ਵੀ ਅੱਜ ਕੱਲ੍ਹ ਸੋਚ ਇਹ ਹੈ ਵੀ ਯਾਰ ਮੈਂ ਤਾਂ ਚਲੋ ਭਾਵੇਂ ਘੱਟ ਵਧਾਂ, ਮੇਰਾ ਗੁਆਂਢੀ ਨਾ ਵੱਧ ਜੇ, ਹਨਾ, ਵੀ ਗੁਆਂਢੀ ਸੌਖਾ ਨਾ ਹੋ ਜੇ, ਵੀ ਉਹ ਆਪਾਂ ਸੁਣੀ ਵੀ ਹੈ ਵੀ ਮੇਰੀਆਂ ਭਾਵੇਂ ਦੋਨੇ ਅੱਖਾਂ ਜਾ ਵੜਨ ਪਰ ਉਹਦੀ ਵੀ ਤਾਂ ਇੱਕ ਜਾਵੇ, ਹਨਾ।
ਨਹੀਂ, ਇੱਕ ਬਾਬੇ ਦਾ ਸਾਡੇ ਦਾ ਸਿਧਾਂਤ ਆ ਜੀ, ਸਰਬੱਤ ਦੇ ਭਲੇ 'ਚ ਭਲਾ ਹੋਣਾ ਤੁਹਾਡਾ। ਜੇ ਸਾਰੀ ਦੁਨੀਆ ਦਾ ਭਲਾ ਹੋਊਗਾ ਤਾਂ ਤੁਹਾਡਾ ਭਲਾ ਹੋਣਾ, ਨਹੀਂ ਤੁਸੀਂ ਵੀ ਪਿੱਛੇ ਹੀ ਰਹਿ ਜਾਣਾ ਜੀ। ਜਿਹੜਾ ਇਹ ਸੋਚੂਗਾ ਉਹ ਸੋਚ ਗਲਤ ਆ ਜੀ। ਵੈਸੇ ਚਲੋ ਨਹੀਂ ਸੋਚਣਾ।
ਨਹੀਂ, ਮੈਂ ਇਸੇ ਗੱਲ ਤੇ ਹੀ ਲਿਆਉਣਾ ਸੀ, ਇਹੀ ਗੱਲ ਤੁਹਾਡੇ ਤੋਂ ਪੁੱਛਣੀ ਸੀ ਵੀ ਕਿਉਂ ਹੈ ਇਹ ਜਿਹੜਾ ਕੁਛ ਤੁਹਾਡੇ ਮਨ 'ਚ ਹੈ, ਇਹ ਖਿਆਲ ਹੈ, ਇਹਦੇ ਪਿੱਛੇ ਦਾ ਫਲਸਫਾ ਕੀ ਹੈ, ਇਹੀ ਮੈਂ ਜਾਣਨਾ ਚਾਹੁੰਦਾ ਸੀ।
ਹਾਂਜੀ
ਜੋ ਤੁਸੀਂ ਕਿਹਾ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਬਿਲਕੁਲ ਉਹੀ ਸਾਰ ਆ, ਉਹੀ ਉਹ 'ਚ ਹੀ ਸਭ ਕੁਛ ਆ।
ਹਾਂਜੀ
ਔਰ ਜੋ ਸਾਰਾ ਕੰਸੈਪਟ ਵੀ ਆ, ਫਲਸਫਾ ਵੀ ਆ ਸਿੱਖਇਜ਼ਮ ਦਾ, ਉਹੀ ਆ ਕਿ ਸਮੂਹ ਦੀ ਗੱਲ ਕਰਨੀ ਆ, ਸਮੂਹ ਦੇ ਲਈ ਕੁਛ ਸੁਧਾਰਨ ਦੀ।
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ, ਅੱਜ ਅਸੀਂ ਆਪਣੇ ਕੰਮ ਦੇ ਨਾਲ ਨਾਲ ਜੇ ਕੁਛ ਕਰ ਲੂੰਗੇ, ਬਾਬੇ ਦੀ ਬਾਣੀ ਪੜ੍ਹ ਲੈਣੀ ਜਾਂ ਇਕੱਲੀ ਪਾਠ ਕਰ ਲੈਣੇ ਨਿਤਨੇਮ ਉੱਠ ਕੇ, ਉਹ ਨਹੀਂ ਜੀ। ਜੇ ਤੁਸੀਂ ਉਹਨੂੰ ਜ਼ਿੰਦਗੀ 'ਚ ਅਪਣਾਉਂਦੇ ਆ ਤਾਂ ਬਾਣੀ ਦਾ ਫਾਇਦਾ, ਪੜ੍ਹਨੇ ਦਾ ਨਹੀਂ ਕੋਈ ਫਾਇਦਾ ਨਹੀਂ। ਕਹਿਣੇ ਨੂੰ ਗੱਲਾਂ ਤਾਂ ਅਸੀਂ ਬਥੇਰੀਆਂ ਕਰ ਲੈਂਦੇ ਜੀ, ਜੇ ਕੋਈ ਕਰਕੇ ਤਾਂ ਦਿਖਾਓ ਨਾ, ਮਾੜਾ ਮੋਟਾ ਕਰਨਾ ਚਾਹੀਦਾ ਸਾਨੂੰ।
ਜੀ ਜੀ ਬਿਲਕੁਲ। ਅੱਛਾ, ਆਪਾਂ ਥੋੜ੍ਹਾ ਜਿਹਾ ਇਸ ਤੁਹਾਡੀ ਡਾਇਰੀ ਦੇ ਵੱਲ ਫਿਰ ਮੁੜਦੇ ਹਾਂ ਆਪਾਂ। ਇੱਥੇ ਇਹ ਇਹਨਾਂ ਦੇ ਖਾਣ ਪੀਣ ਦਾ ਸਾਰਾ ਤਿਆਰ ਹੋ ਰਿਹਾ ਇੱਥੇ ਸਮਾਨ?
ਹਾਂਜੀ ਹਾਂਜੀ, ਇਹ ਫੀਡ ਆ ਜੀ, ਇੱਥੋਂ ਇੱਥੇ ਫੀਡ ਆ ਜੀ, ਆਟੋਮੈਟਿਕ ਪਲਾਂਟ ਆ ਜੀ। ਉੱਧਰ ਮੱਕੀ ਪੈ ਜਾਣੀ, ਇਹ ਮੱਕੀ ਪੀਹ ਕੇ ਇਹਦੇ 'ਚ ਆ ਜਾਣੀ, ਜਿਹੜਾ ਉਹ ਆਟਾ ਇਹਨਾਂ ਇਕੱਠਾ ਕਰਿਆ ਵਾ ਜੀ, ਇਹਦੇ 'ਚ ਬਾਕੀ ਸਾਰਾ ਸਮਾਨ ਪੈ ਕੇ ਜੀ, ਉਹ ਇਹਦੇ 'ਚ ਜਾ ਕੇ ਜੀ ਅਗਰ ਆਟੋਮੈਟਿਕ ਪਰਲੇ ਉਹਦੇ ਚਲੇ ਜਾਣਾ, ਉਹਨਾਂ ਰਲਾ ਕੇ ਸਾਰਾ ਉੱਥੋਂ ਅਸੀਂ ਬੋਰੀਆਂ ਭਰ ਲੈਣੀਆਂ ਜੀ। ਇਹ 2 ਦਿਨ ਬਾਅਦ ਫਿਰ ਫੀਡ, 2-3 ਦਿਨ ਬਾਅਦ ਇਕੱਠੀ ਇਕੱਠੀ ਫੀਡ ਬਣਾ ਦਿੰਦੇ, 2-2 3-3 ਦਿਨ ਦੀ ਬਸ।
ਜੀ ਜੀ ਜੀ, ਠੀਕ ਹੈ ਜੀ। 2-3 ਦਿਨ ਦਾ ਤੁਹਾਡੇ ਕੋਲ ਇੱਥੇ ਕੇਰਾਂ ਇੱਕ ਵਾਰ ਸਟਾਕ ਜਮ੍ਹਾਂ ਹੋ ਜਾਂਦਾ, ਉਹ ਬਾਅਦ 'ਚ ਫਿਰ ਤੁਸੀਂ
ਹਾਂਜੀ, ਫਿਰ ਇਹ ਪਾਈ ਜਾਂਦੇ ਜੀ। ਫਿਰ ਅੱਗੇ ਜਾ ਕੇ ਜਦ ਹੁਣ ਫਿਰ ਕੀ ਜਿੰਨੀ ਛੇਤੀ ਤੁਸੀਂ ਜਿੰਨਾ ਘੱਟ ਬਣਾਓਗੇ ਨਾ ਘੱਟ ਦਿਨਾਂ ਦਾ, ਉਨਾ ਵਧੀਆ ਇਹਦਾ ਅਸਰ ਹੁੰਦਾ ਜੀ।
ਅੱਛਾ, ਉਹ ਮਤਲਬ ਆਕਸੀਜਨ ਦੇ ਨਾਲ ਮਿਲ ਕੇ ਖਰਾਬ ਹੋ ਜਾਂਦੀਆਂ ਕਈ ਚੀਜ਼ਾਂ, ਜਿਵੇਂ ਕਿ
ਹਾਂਜੀ ਹਾਂਜੀ, ਸਭ ਘੱਟ। ਹਾਂਜੀ ਹਾਂਜੀ, ਫਿਰ ਉਹ ਚੀਜ਼ਾਂ ਪਰ ਅਸਰ ਤਾਂ ਪੈਂਦਾ ਨਾ। ਫਿਰ ਇਹਨਾਂ ਵਿੱਚ ਤੁਸੀਂ ਦੂਈ ਚੀਜ਼ਾਂ ਪਾਓਗੇ ਜਿਹੜੀਆਂ ਨਾ ਖਰਾਬ ਹੋਣੇ ਵਾਲੀਆਂ, ਉਹ ਜਿਹੜੀਆਂ ਅੱਗੇ ਜਾ ਕੇ ਫਿਰ ਡੰਗਰਾਂ ਨੂੰ ਖਰਾਬ ਕਰਦੀਆਂ।
ਜਿਹੜੇ ਬੜੇ ਬਰੀਕ ਮਾਈਕਰੋ ਹੁੰਦੇ ਹੈਗੇ ਐਲੀਮੈਂਟ, ਹਨਾ, ਤੱਤ ਹੁੰਦੇ ਆ, ਉਹ ਨਸ਼ਟ ਹੋ ਜਾਂਦੇ ਆ ਜਦੋਂ ਆਕਸੀਜਨ ਦੇ ਸੰਪਰਕ ਦੇ ਵਿੱਚ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ, ਫਿਰ ਜਦ ਰਲ ਜਾਂਦੀਆਂ ਨਾ ਕਈ ਚੀਜ਼ਾਂ, ਰਿਐਕਸ਼ਨ ਵੀ ਕਰਦੀਆਂ ਆਪਸ ਵਿੱਚ, ਉਹਦਾ ਰਿਐਕਸ਼ਨ ਹੁੰਦਾ ਜਿਹੜਾ ਕੋਈ ਹਫ਼ਤੇ ਬਾਅਦ, ਕੋਈ 3 ਦਿਨ ਬਾਅਦ। ਅਸੀਂ 2-3 ਦਿਨ ਦੀ ਫੀਡ ਫਿਰ ਬਣਾ ਕੇ ਇਹਨਾਂ ਨੂੰ ਪਾਈ ਜਾਂਦੇ ਜੀ।
ਅੱਛਾ, ਪਾਈਪ ਆਪਣੇ ਨਾਲ ਨਾਲ ਚੱਲ ਰਹੀ ਆ, ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਨਾਲ ਨਾਲ ਹੀ ਅਸੀਂ ਉਸ
ਇਹ ਪਾਈਪ ਜਿਹੜੀ ਸਾਡੇ ਦੇ ਉੱਪਰ ਉੱਪਰ ਚੱਲ ਰਹੀ ਆ ਜੀ, ਉਹ ਉੱਪਰ ਉੱਪਰ ਚੱਲ ਰਹੀ ਹੈ, ਅੱਗੇ ਤੁਹਾਨੂੰ ਮੈਂ ਦਿਖਾ ਦਿੰਦਾ ਜਾ ਕੇ।
ਬਿਲਕੁਲ, ਆਪਾਂ ਅੱਗੇ ਵੀ ਚੱਲਦੇ ਹਾਂ, ਦੇਖਦੇ ਹਾਂ ਅੱਗੇ ਸਾਰੇ ਪ੍ਰੋਜੈਕਟ ਨੂੰ ਸਮਝਦੇ ਹਾਂ, ਹੋਰ ਬਰੀਕੀ ਦੇ ਨਾਲ ਸਮਝਦੇ ਹਾਂ। ਚੀਜ਼ਾਂ ਬੜੀਆਂ ਨਿੱਕੀਆਂ ਹੁੰਦੀਆਂ, ਪਰ ਜਦੋਂ ਅਸੀਂ ਉਹਨਾਂ ਨੂੰ ਜੋੜ ਕੇ ਦੇਖਾਂਗੇ ਫਿਰ ਸਾਨੂੰ ਪਤਾ ਲੱਗੂਗਾ। ਇੱਕ ਮਾਡਲ ਹੈ, ਤੁਹਾਨੂੰ ਦੇਖਣ ਨੂੰ ਲੱਗ ਸਕਦਾ ਵੀ ਇੱਕ ਪਿੰਡ ਨੇ ਬਣਾਇਆ, ਪਰ ਹਰ ਪਿੰਡ ਕਿਉਂ ਨਹੀਂ ਬਣਾ ਸਕਦਾ? ਇਹ ਕੋਈ ਇੱਕ ਗੱਲ ਦੀ ਥੋੜ੍ਹੀ ਹੈ, ਇਹ ਤਾਂ ਪੂਰੇ ਪੰਜਾਬ ਦੀ ਸਮੱਸਿਆ ਨਾ। ਊਰਜਾ, ਪੈਸੇ ਦੀ ਬਰਬਾਦੀ, ਸਾਰੀਆਂ ਚੀਜ਼ਾਂ ਉਹਨੂੰ ਮੈਨੇਜ ਕਰਨਾ ਸਾਧਨਾਂ ਨੂੰ ਸਹੀ ਢੰਗ ਦੇ ਨਾਲ ਕਿੰਨਾ ਜ਼ਰੂਰੀ ਹੈ। ਸੋ
ਪਤਾ ਜੀ, ਹਰੇਕ ਚੀਜ਼ ਵਿੱਚ ਕਿਸੇ ਮੁਲਕ ਵਿੱਚ ਤੇਲ ਨਿਕਲ ਗਿਆ, ਕਿਸੇ 'ਚ ਕੋਈ ਕਿਸੇ, ਸਾਡੇ India ਵਿੱਚ ਨਾ ਜੀ ਜਿਹੜਾ ਕੰਸੈਪਟ ਆ ਡੰਗਰ ਘਰ ਘਰ ਰੱਖਣੇ ਦਾ ਨਾ ਜੀ, ਉਹਨੂੰ ਜੇ ਅੱਜ ਸਾਂਭਣਾ ਹੈ ਨਾ, ਜੇ ਦੇਖੋ ਗੋਹਾ ਉਹਦਾ ਪਿਸ਼ਾਬ ਅਸੀਂ ਨਾ ਜੀ, ਮੈਂ ਤਾਂ ਇਹਦਾ ਪ੍ਰੋਜੈਕਟ ਵੀ ਪੂਰਾ ਬਣਾਇਆ ਦਾ ਵੀ ਇਹਨੂੰ ਆਪਾਂ ਸਾਂਭ ਲਈਏ, ਗੋਹੇ ਪਿਸ਼ਾਬ ਨੂੰ ਸਾਂਭ ਲਈਏ ਨਾ ਜੀ, ਸਾਡੀ ਗੈਸ ਦੀ ਸਮੱਸਿਆ 70%, ਖਾਦ ਦੀ ਸਮੱਸਿਆ 70% ਹੱਲ ਹੋ ਜਾਊਗੀ ਜੀ। ਸਾਡੇ ਕੋਲ ਜਿਹੜਾ ਬਾਹਰ 'ਤੇ ਅਸੀਂ ਇੰਨਾ ਸਿਲੰਡਰ ਲਿਆਉਂਦੇ ਆ, ਹੁਣ ਸਾਡੇ ਪਿੰਡ ਦੇ ਕੱਢ ਕੇ ਦੇਖ ਲਵਾ ਜੀ, ਹੁਣ ਤੱਕ ਅਸੀਂ ਘੱਟੋ ਘੱਟ 20 40 20 50 ਲੱਖ ਦੀ ਗੈਸ ਦਾ ਬਚਾਈ ਹੋਊਗੀ ਸਰਕਾਰ ਦੀ, ਜਿਹੜੀ ਬਾਹਰੋਂ ਅਸੀਂ ਡਾਲਰਾਂ 'ਚ ਮੰਗਾਉਂਦੇ ਆ, ਉਹ ਸਾਡੇ ਮੁਲਕ ਨੂੰ ਫਾਇਦਾ ਹੋ ਸਕਦਾ ਜੀ। ਹੁਣ ਅਸੀਂ ਸੋਚਦੇ ਵੀ ਸਿਲੰਡਰ ਇੰਨੇ ਦਾ, 800 ਦਾ, 900 ਦਾ, ਸਰਕਾਰਾਂ ਸਾਡੀਆਂ ਨੂੰ ਬਹੁਤ ਮਹਿੰਗਾ ਪੈਂਦਾ ਜੀ ਇਹ ਜਿਹੜਾ ਬਾਹਰੋਂ ਲਿਆਉਣਾ ਜੀ। ਸਾਡਾ ਵਿਦੇਸ਼ੀ ਪੈਸਾ ਜਿਹੜਾ ਫਿਰ ਸਾਨੂੰ ਬਾਹਰ ਦੇਣਾ ਪੈਂਦਾ, ਇੱਧਰ ਕਮਾ ਕੇ ਪਹਿਲਾਂ ਉਹਨੂੰ ਕੋਈ ਇੰਪੋਰਟ ਕਰੂੰਗੇ, ਫਿਰ ਐਕਸਪੋਰਟ ਕਰੂੰਗੇ ਜੀ। ਉਹਦੇ ਸਾਡੇ ਮੁਲਕ ਦੇ ਫਾਇਦੇ ਬਹੁਤ ਹੈ ਜੀ ਇਹਦੇ ਨਾਲ। ਫਿਰ ਸਾਡੇ ਜਿਹੜੀ ਖਾਦ ਆ ਜਿਹੜੀ ਹੁਣ ਦੇਖੋ ਗੰਗਾ ਕਿੰਨੀ ਗੰਦੀ ਹੋਈ ਪਈ ਆ, ਸਤਲੁਜ ਕਿੰਨਾ, ਸਾਰੇ ਦਰਿਆ ਵਿੱਚ ਇਹ ਸਮੱਸਿਆ ਆਉਂਦੀ ਵੀ ਅਸੀਂ ਜਿਹੜਾ ਨਾ ਵੇਸਟ ਇਹਨਾਂ ਦਾ ਜੀ ਉਹ ਕੱਢ ਕੇ ਸਾਡਾ ਹੌਲੀ ਹੌਲੀ ਕਿਸੇ ਨਾ ਕਿਸੇ ਤਰੀਕੇ ਨਾਲ ਪਾਣੀ ਚਲੇ ਜਾਂਦਾ ਬਾਹਰ ਜੀ। ਜੇ ਅਸੀਂ ਉਹਨੂੰ ਸਾਂਭ ਲਈਏ, ਉਹਦੇ ਵਿੱਚੋਂ ਗੈਸਾਂ ਕੱਢ ਕੇ ਜਾਂ ਉਹਦੇ ਵਿੱਚੋਂ ਖਾਦ ਕੱਢ ਕੇ ਖੇਤਾਂ 'ਚ ਪਾ ਲਈਏ, ਗੈਸ ਕੱਢ ਕੇ ਆਪਸ ਵਿੱਚ ਲੈ ਲਈਏ, ਤਾਂ ਇਹਨਾਂ ਦਾ ਜਿਹੜਾ ਦੁੱਧ ਨੂੰ ਵਰਤ ਕੇ ਪਿੰਡਾਂ ਦਾ ਕਿੰਨਾ ਖਰਚਾ ਹੁੰਦਾ ਜੀ। ਦੁੱਧ ਨਾਲ ਬੰਦਾ ਗੁਜ਼ਾਰਾ ਕਰ ਸਕਦੇ ਆ, ਉਹਨੂੰ ਗੈਸ ਮਿਲ ਗਈ, ਉਹਨੂੰ ਖਾਦ ਮਿਲ ਗਈ, ਉਹਦੇ ਫਸਲ ਵਧੀਆ ਹੋਊਗੀ ਜੀ। ਇੰਨਾ ਬਥੇਰਾ ਫਾਇਦਾ ਜੀ ਪਿੰਡ ਵਾਲਿਆਂ ਨੂੰ।
ਬਿਲਕੁਲ ਬਿਲਕੁਲ ਫਾਇਦਾ, ਪਰ ਉਹੀ ਗੱਲ ਹੈ ਨਾ ਕਿ ਕਰਨ ਦੀ ਨੀਤ ਹੋਵੇ ਤਾਂ ਫਿਰ ਸਾਰਾ ਕੁਛ ਹੈ ਜਿਹੜਾ ਉੱਥੇ।
ਥੋੜ੍ਹੀ ਥੋੜ੍ਹੀਆਂ ਕੁਛ ਕਮੀਆਂ ਆਉਂਦੀਆਂ, ਚਲੋ ਅਸੀਂ ਦੋਸ਼ੀ ਕਿਸੇ ਨੂੰ ਵੀ ਨਹੀਂ ਕਹਿੰਦੇ ਹਨ।
ਅੱਛਾ, ਮੈਨੂੰ ਇਹ ਵੀ ਦੱਸੋ, ਚਲੋ ਆਪਾਂ ਕਮੀਆਂ ਦੀ ਗੱਲ ਤਾਂ ਕਰ ਵੀ ਰਹੇ ਹਾਂ, ਕਿ ਕਿਸੇ ਨੇ ਆ ਕੇ ਪੁੱਛਿਆ ਕਿ ਹਾਂ ਮੈਂ ਤੁਹਾਡੇ ਵਾਲਾ ਜਿਹੜਾ ਸਿਸਟਮ ਅਪਣਾਉਣਾ?
ਹਾਂਜੀ,
ਹਾਲਾਂਕਿ ਲੋਕ ਤੁਹਾਨੂੰ ਕਹਿ ਕੇ ਤਾਂ ਜਾਂਦੇ ਹੋਣਗੇ, ਪਰ ਕਿਸੇ ਨੇ ਅਪਣਾਇਆ ਵੀ ਆ?
ਸਾਡੇ ਕੋਲ ਤਾਂ ਹਰੇਕ TV channel ਵਾਲੇ ਵੀ ਬਹੁਤ ਆਲੇ ਜੀ ਹੁਣ ਤੱਕ, ਸਾਰੇ ਆਲੇ, ਸਰਕਾਰ ਦੇ ਸੈਂਟਰ ਦੇ ਮੰਤਰੀ ਵੀ ਆਲੇ ਜੀ।
ਹਾਂ ਹਾਂ ਹਾਂ। ਹਾਂਜੀ।
ਸਾਨੂੰ ਵੀ ਉਹਨਾਂ ਕਈ ਮੀਟਿੰਗਾਂ 'ਚ ਬੁਲਾਇਆ, ਅਸੀਂ ਦੱਸਿਆ ਵੀ ਅਸੀਂ ਥੋੜ੍ਹੀ ਹੈਲਪ ਵੀ ਕਰਾ ਦਿੰਦੇ ਆ ਜੇ ਕਰਨਾ। ਇਹ ਪ੍ਰੋਜੈਕਟ ਦਾ ਬਹੁਤ ਬੜਾ India 'ਚ ਅੱਜ ਸਕੋਪ ਆ, ਜੇ ਅਸੀਂ ਇਹਨੂੰ ਲੈ ਕੇ ਹੀ ਚੱਲ ਜਾਈਏ ਨਾ ਜੀ, ਮੈਂ ਕਹਿੰਦਾ ਅਸੀਂ India ਦਾ ਗੋਹਾ ਸਾਂਭ ਲਈਏ, ਸੋਨੇ 'ਤੇ ਵੀ ਉੱਪਰ ਆ ਜੀ। ਫਿਰ ਤੁਹਾਡੀਆਂ ਗੈਸਾਂ ਖਾਦਾਂ ਦਾ ਸਾਰਾ ਹੀ ਸਿਸਟਮ ਵਧੀਆ ਹੋ ਜਾਊਗਾ ਜੀ। ਜੇ ਸਰਕਾਰ ਦਾ ਥੋੜ੍ਹਾ ਜਿਹਾ ਦਖਲ ਹੋ ਜਾਵੇ ਫਿਰ ਤਾਂ ਬਹੁਤ ਹੀ ਵਧੀਆ ਹੋ ਸਕਦਾ ਜੀ ਅੱਗੇ।
ਨਹੀਂ, ਕਿਸੇ ਨੇ ਕੋਈ ਸੀਰੀਅਸਲੀ ਕਿਸੇ ਪਿੰਡ ਨੇ ਜਾਂ ਕਿਸੇ ਬੰਦੇ ਨੇ ਅਪਣਾਉਣ ਦੀ ਕੋਸ਼ਿਸ਼ ਕੀਤੀ ਇਸ ਮਾਡਲ ਨੂੰ?
ਨਹੀਂ, ਜੇ ਕੋਈ ਲੈਂਦਾ ਹੈ ਜੀ, ਉਹਦਾ ਤਰੀਕਾ ਕੋਈ ਗਲਤ ਹੋਊਗਾ ਜੀ। ਉਹ ਤਰੀਕਾ ਉਹਦਾ ਕਈ ਬਣਾਉਣਾ ਚਾਹੁੰਦੇ ਆ ਜੀ ਵੀ ਅਸੀਂ ਆਪਣੇ ਪਿੰਡ ਦੀ ਗੈਸ ਆਪ ਬਣਾਈਏ, ਵੀ ਅੱਗੇ ਖਾਦ ਬਣਾ ਕੇ ਦੇਈਏ ਲੋਕਾਂ ਨੂੰ, ਉਹ ਚੱਲਦਾ ਨਹੀਂ। ਜੇ ਅਸੀਂ ਆਪਣੇ ਲੈਵਲ ਪਰ ਪਹਿਲਾਂ ਸ਼ੁਰੂ ਕਰਿਆ ਤਾ ਜੀ ਇਹ, ਅਸੀਂ ਸਭ ਤੋਂ ਪਹਿਲਾਂ ਨਾ ਜੀ ਅਸੀਂ ਇੱਥੇ gobar gas ਬਣਾਉਣ ਲੱਗੇ ਸੀ, ਪਿੰਡ ਨੂੰ ਸਾਂਝਾ gobar gas ਬਣਾ ਦਈਏ, ਗੋਹਾ ਪਿੰਡ ਦਾ ਆਊਗਾ ਵੀ ਪਾ ਕੇ ਚਲੋ। ਫਿਰ ਅਸੀਂ ਆਪਸ ਵਿੱਚ ਸੋਚਿਆ ਬੈਠ ਕੇ ਵੀ ਇਹ ਹੋ ਸਕਦਾ ਕੱਲ੍ਹ ਨੂੰ ਵੀ ਸਾਂਝਾ ਕਿ ਇਹਦੇ 'ਚ ਨਾ ਜੀ ਦੇਖੋ ਵਿਚਾਰੇ ਲੋਕਾਂ ਦਾ ਵੀ ਕੋਈ ਕਸੂਰ ਨਹੀਂ ਹੁੰਦਾ, ਆਪਸ ਵਿੱਚ ਹੋ ਜਾਂਦਾ ਕਈ ਵਾਰ ਵੀ ਮੇਰਾ ਗੋਹਾ ਵੱਧ ਲੈਂਦੇ ਆ ਜੀ, ਉਹਨੂੰ ਗੈਸ ਵੱਧ ਦਿੰਦੇ ਆ। ਇਹ ਪਿੰਡਾਂ 'ਚ ਆਮ ਗੱਲਾਂ ਹੋ ਜਾਂਦੀਆਂ ਮਾੜੀਆਂ ਮਾੜੀਆਂ ਜੀ। ਹਾਂਜੀ,
ਮੈਨੂੰ ਲੱਗਦਾ ਇਹ 'ਚ ਲੋਕਾਂ ਦਾ ਹੀ ਕਸੂਰ ਹੁੰਦਾ ਹੈ। ਤੁਸੀਂ ਕਹਿੰਦੇ ਹੋ ਕਿ ਲੋਕਾਂ ਦਾ ਵੀ ਨਹੀਂ ਕਸੂਰ ਹੁੰਦਾ, ਮੈਂ ਕਹਿਣਾ।
ਨਹੀਂ ਨਹੀਂ, ਕਸੂਰ ਤਾਂ ਚਲੋ ਜਿਹਦਾ ਮਰਜ਼ੀ ਹੁੰਦਾ ਜੀ, ਜਾਣੀ ਫਿਰ ਵੀ ਇਹ ਸਾਡਾ, ਮੈਂ ਤਾਂ ਹੁਣ ਸਾਡੇ ਫਾਰਮ ਵਿੱਚ ਮਾੜੀ ਜੀ ਕੋਈ ਗੱਲ ਹੋ ਜਾਵਾ ਜੀ, ਮੈਂ ਦਿੱਲੀ ਬੈਠਾ ਹੋਵਾਂ, ਮੈਂ ਕਹਿੰਦਾ ਮੇਰਾ ਕਸੂਰ ਹੈ ਜੀ ਕਿ ਹੁਣ ਦੇਖੋ ਰੇਲ ਦਾ ਐਕਸੀਡੈਂਟ ਕਿਤੇ ਹੁੰਦਾ, ਉਹਦੇ ਮਿਨਿਸਟਰ ਨੂੰ ਅਸਤੀਫਾ ਦੇਣਾ ਪੈਂਦਾ। ਹੁਣ ਮੈਨੇਜਮੈਂਟ ਆਖਰ ਤਾਂ ਸਾਡੀਆਂ ਇਹ ਕਮੀਆਂ ਤਾਂ ਸਾਡੇ ਢਾਂਚੇ ਦੀਆਂ ਹੀ ਆ ਜੀ। ਮੈਨੇਜਮੈਂਟ ਦੀ ਹੁਣ ਇੱਕ ਦਿਨ ਵਿੱਚ ਕੋਈ ਵੀ ਨਹੀਂ ਠੀਕ ਕਰ ਸਕਦਾ ਇਹਨੂੰ। ਹੌਲੀ ਹੌਲੀ ਜੇ ਹੋਵੇ ਤਾਂ ਹੋ ਸਕਦਾ, ਬਹੁਤ ਸਕੋਪ ਆ ਜੀ। ਮੈਂ ਕਹਿੰਦਾ ਜੀ ਇਹ ਚੀਜ਼ ਸਾਂਭ ਲਈ ਆਪਾਂ ਇੱਕ ਸਾਲ ਵਿੱਚ, ਮੈਂ ਮੁਲਕ ਨੂੰ ਇੱਕ ਸਾਲ 'ਚ ਕਿਤੇ ਤੇ ਕਿਤੇ ਚਲੇ ਜਾਊਂਗਾ। ਬਹੁਤਾ ਬੜਾ ਪ੍ਰੋਜੈਕਟ ਵੀ ਨਹੀਂ ਜੀ ਇਹ, 5-5 4-4 ਮਹੀਨੇ ਲੱਗਣੇ ਇਹਦੇ ਪਰ ਇੱਕ ਪਿੰਡ ਵਿੱਚ।
ਖਾਸ ਤੌਰ ਤੇ ਚਲੋ ਮੁਲਕ ਦੀ ਤਾਂ ਗੱਲ ਬਹੁਤ ਜ਼ਿਆਦਾ ਵੱਡੀ ਆ, ਪੰਜਾਬ ਹੀ ਸਾਂਭ ਲਏ ਇਹ ਚੀਜ਼ਾਂ ਨੂੰ ਤਾਂ ਹਾਲਤ ਮੇਰੇ ਖਿਆਲ 'ਚ ਉਹਦੀ ਬਿਹਤਰ ਹੋ ਸਕਦੀ ਹੈ, ਕਿਉਂਕਿ ਸਾਡੇ ਕੋਲੇ ਸਾਰਾ ਕੁਛ ਆ, ਹਨਾ।
ਬਹੁਤ ਵਧੀਆ ਹੋ ਸਕਦਾ ਜੀ ਇਹ ਤਾਂ। ਕਿਤੇ ਸਾਡੇ ਕੋਲ ਕਿ ਅਸੀਂ ਪਤਾ ਕਿਆ ਦੌੜਦੇ ਜੀ, ਸਾਡੇ ਮੰਤਰੀ ਜਾਉਂਗੇ ਬਾਹਰ, ਆਸਟ੍ਰੇਲੀਆ ਹੁੰਦਾ ਜੀ, ਕੈਨੇਡਾ ਹੁੰਦਾ ਜੀ, ਅਮਰੀਕਾ ਹੁੰਦਾ। ਦੇਖੋ ਉਹਨਾਂ ਦੇ ਮੌਸਮ ਹੋਰ, ਉਹਨਾਂ ਦੇ ਸਿਸਟਮ ਹੋਰ, ਉਹਨਾਂ ਸਾਰਾ। ਸਾਡਾ ਮੁਲਕ ਵਿਚਾਰਾ, ਇਹ ਸਾਡਾ ਮੁਲਕ ਤੁਰਿਆ ਹੋਰ ਸਿਸਟਮ ਨਾਲ ਜੀ। ਹੁਣ ਬਾਹਰ ਕਿਹੜਾ ਡੰਗਰ ਰੱਖ ਲੂੰਗਾ ਜੀ ਘਰ ਘਰ? ਉੱਥੇ ਕੰਸੈਪਟ ਹੀ ਨਹੀਂ ਹੈ, ਉੱਥੇ ਡੈਰੀ ਫਾਰਮਾਂ ਦੇ ਹੀ ਹੈ ਜੀ। ਹੁਣ ਅਸੀਂ ਹੌਲੀ ਹੌਲੀ ਆਪਣੇ ਡੈਰੀ ਫਾਰਮ ਭੱਲੇ ਜਿਹੜੇ ਵਿਚਾਰੇ ਦੋ ਦੋ ਜਾਨਵਰਾਂ ਵਾਲੇ ਆ ਨਾ, ਉਹ ਸਭ ਬੰਦ ਕਰਾ ਦੇਣੇ। ਸਿਸਟਮ ਇਹੋ ਜਿਹਾ ਬਣ ਗਿਆ, ਉਹਨਾਂ ਨੂੰ ਮਹਿੰਗਾ ਬਹੁਤ ਪੈਣ ਲੱਗ ਗਿਆ ਜੀ।
ਬਿਲਕੁਲ ਬਿਲਕੁਲ ਜੀ ਭਾਈ, ਠੰਡੇ ਜਿਹੜੇ ਮੁਲਕਾਂ ਦੇ ਪੌਦੇ ਆ ਨਾ, ਉਹ ਗਰਮ ਮੁਲਕਾਂ 'ਚ ਨਹੀਂ ਹੁੰਦੇ। ਉਸੇ ਤਰ੍ਹਾਂ ਜਿਹੜੇ ਉੱਥੋਂ ਦੇ ਸਿਧਾਂਤ ਆ, ਕਈ ਵਾਰੀ ਉਹ ਸਿਧਾਂਤ ਵੀ ਨਹੀਂ ਲਾਗੂ ਹੁੰਦੇ।
ਸਾਡੇ ਕੋਲ ਆਏ ਤੇ ਇੱਥੇ, ਸਾਡੇ ਕੋਲ ਸੈਂਟਰ ਦੇ, ਹਾਂਜੀ, ਸਾਡੇ ਕੋਲ ਸੈਂਟਰ ਦੇ ਸੈਕਟਰੀ ਸਾਹਿਬ ਆਏ ਤੇ ਜੀ, Punjab ਦੇ ਸੈਕਟਰੀ ਸਾਹਿਬ ਵੀ ਆਏ ਤੇ ਆ ਕੇ ਕਹਿੰਦੇ ਵੀ ਜਦ ਫਾਰਮ ਦੇਖਿਆ ਨਾ ਵੀ ਆਹ ਸਿਸਟਮ ਥੋੜ੍ਹਾ ਬਣਿਆ ਵਾ, ਵੀ ਸਾਨੂੰ ਸਬਸਿਡੀ ਮਿਲੀ ਕਿ ਨਹੀਂ ਮਿਲੀ ਇਹਦੀ?
ਹਾਂ। ਹਾਂਜੀ ਹਾਂਜੀ। ਹੂੰ।
ਮੈਂ ਕਿਹਾ ਜੀ ਸ਼ੈੱਡ ਪਰ ਸਾਨੂੰ ਮਿਲੀ ਨਹੀਂ ਜੀ ਕੋਈ।
ਹੂੰ।
ਫਿਰ ਉਹ ਪੰਜਾਬ ਦੇ ਸਾਡੇ ਸੈਕਟਰੀ ਸਾਹਿਬ ਕਹਿੰਦੇ, ਜਾਣੀ ਪੁਰਾਣੀ ਗੱਲ ਆ ਜੀ, 5 ਸਾਲ ਪੁਰਾਣੀ।
ਹੂੰ।
ਉਹ ਕਹਿੰਦੇ ਜੀ ਇਹਨਾਂ ਦਾ ਵੀ ਕਾਹਦੇ ਨਹੀਂ ਦਿੱਤੀ ਤੁਸੀਂ ਸਬਸਿਡੀ?
ਹੂੰ।
ਕਹਿੰਦੇ ਇਹਨਾਂ ਦਾ ਸ਼ੈੱਡ ਨੀਵਾਂ ਹੈ ਜੀ ਥੋੜ੍ਹਾ ਜਿਹਾ, ਕਿ ਚਲੋ ਵਿਚਾਰੇ ਆਏ ਤਾਂ ਕੋਈ ਨਹੀਂ ਹੈਗਾ ਇੱਥੇ।
ਹਾਂ।
ਉਹਨਾਂ ਨੇ ਆਪਣੇ ਤੁੱਕੇ ਨਾਲ ਕਹਿ ਦਿੱਤਾ ਉਹਨਾਂ।
ਹਾਂ।
ਮੈਂ ਫਿਰ ਪਿੱਛੇ ਖੜ੍ਹਾ ਤਾ, ਕਹਿੰਦੇ ਯਾਰ ਤੁਸੀਂ ਉੱਚਾ ਬਣਾ ਲੈਂਦੇ ਮਾੜਾ ਜਿਹਾ।
ਹਾਂ।
ਮੈਂ ਕਿਹਾ ਜੀ ਤੁਸੀਂ ਦਿੱਲੀ ਰਹਿੰਦੇ ਆ, ਪੰਜਾਬ ਰਹਿੰਦੇ ਆ, ਚਲੋ ਮੈਂ ਗੱਲ ਛੋਟੀ ਕਰ ਦਿੰਦਾ ਮਾੜੀ ਜੀ, ਬਈ ਹੁਣ ਅਸੀਂ ਪਿੰਡ ਰਹਿਣਾ।
ਹਾਂ।
ਕਹਿੰਦਾ ਕਿਆ ਮਤਲਬ? ਮੈਂ ਕਿਹਾ ਸਾਡਾ ਇੱਥੇ ਗਰਮੀ ਪੂਰੀ ਪੈਣੀ, ਸਰਦੀ ਪੂਰੀ ਪੈਣੀ, ਬਰਸਾਤ ਪੂਰੀ ਪੈਣੀ, ਸਾਡਾ ਪਾਣੀ ਸਾਰਾ ਅੰਦਰ ਗਿਰੂਗਾ ਬਰਸਾਤ ਵਿੱਚ।
ਹਾਂ। ਹਾਂ।
ਅਸੀਂ ਸਰਦੀਆਂ 'ਤੇ ਵੀ ਦੇਖਣਾ ਵੀ ਇਹ ਤਾਂ ਸਾਨੂੰ ਲਿਆ ਕੇ ਆਸਟ੍ਰੇਲੀਆ ਦੇ ਇੱਥੇ ਦੇ ਕੋਈ ਇਟਲੀ 'ਤੇ ਜਾ ਕੇ ਨਕਸ਼ੇ ਲਿਆ ਦਿੰਦਾ ਵੀ ਇਹਦੇ ਪਰ ਸਬਸਿਡੀ ਮਿਲੂਗੀ ਜੀ, ਵੀ ਇਹਨਾਂ ਦੇ ਹਿਸਾਬ ਨਾਲ ਸਾਨੂੰ ਪੁੱਗਣਾ ਨਹੀਂ ਉਹ।
ਹਾਂ।
ਉਹਨਾਂ ਕਹਿ ਕਹਿ ਕੇ ਸਾਨੂੰ ਸਬਸਿਡੀ ਭੇਜੀ ਜੀ। ਸਾਨੂੰ ਇਹ ਕਹੀ ਜਦੋਂ ਤੁਸੀਂ ਫੋਨ ਕਰਾਈ ਜਾਂਦੇ, ਅਸੀਂ ਕਿਸੇ ਨੂੰ ਨਹੀਂ ਫੋਨ ਕਰਿਆ, ਸਾਨੂੰ ਨਹੀਂ ਪਤਾ ਕਿਹਨਾਂ ਭੇਜੀ ਗਿਆ ਹੈ, ਯਾਨੀ ਸਾਨੂੰ ਜਿਹੜਾ ਹੋਇਆ ਸੀਗਾ।
ਫਿਰ ਵੀ ਸਿਆਣਪ ਹੈ ਜੇ ਕੋਈ ਕਿਸੇ ਨੇ ਇਹ ਸੋਚਿਆ ਵੀ ਇਹਨਾਂ ਨੂੰ ਮਿਲਣੀ ਚਾਹੀਦੀ ਆ ਤੇ ਉਹਨੇ ਆਪ ਕੋਸ਼ਿਸ਼ ਕੀਤੀ ਆ, ਨਹੀਂ ਤਾਂ ਸਾਨੂੰ ਪਤਾ ਹੀ ਆ ਕੀ ਕੁਛ ਹਾਲ ਆ ਜਿਹੜਾ ਉਹ ਸਿਸਟਮ 'ਚ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਚਲੋ ਵਧੀਆ, ਤੇ ਆਪਾਂ ਇਹ ਦੱਸ ਗਏ ਕਿ ਹੁਣ ਬਿਲਕੁਲ ਅਸੀਂ ਬਾਹਰ ਆ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ, ਤੇ ਇਸ ਡੇਅਰੀ ਫਾਰਮ ਦੇ, ਹਾਂ, ਅੱਛਾ, ਇੱਥੇ ਵਾਲਵ ਆ ਤੇ ਇੱਥੋਂ ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ।
ਹਾਂਜੀ। ਆਹ ਗੈਸ ਇੱਥੋਂ ਛੱਡਦੇ ਜੀ ਅਸੀਂ, ਆਹ ਬਾਲ ਆ ਇੱਥੇ ਲੱਗਿਆ ਵਾ ਸਾਡਾ ਜੀ। ਹਾਂਜੀ ਹਾਂਜੀ।
ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਫਿਰ ਆਹ ਪਾਈਪ ਆ, ਇਹਦੇ ਰਾਹੀਂ ਸਾਰੇ ਪਿੰਡ ਦੇ ਵਿੱਚ ਅੱਗੇ ਚੱਲ ਕੇ ਸਪਲਾਈ ਹੁੰਦੀ ਹੈ।
ਇਹ ਗੈਸ ਆ ਗਈ। ਹਾਂਜੀ। ਕਾਕੇ ਇੱਕ ਮਿੰਟ ਸੌਰੀ।
ਬਿਲਕੁਲ ਹੁਣ ਆਪਾਂ ਇੱਕ ਘਰ ਦੇ ਅੰਦਰ ਚੱਲ ਹੀ ਰਹੇ ਆਂਗੇ ਤੇ ਆਪਾਂ ਇਹਨਾਂ ਦੇ ਘਰ ਜਾਣਾ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸੋਹਣ ਸਿੰਘ ਹੈ ਜੀ।
ਸੋਹਣ ਸਿੰਘ ਜੀ, ਆਜੋ ਜੀ, ਤੁਹਾਡੇ ਘਰੇ ਆਪਾਂ ਚੱਲ ਕੇ ਦੇਖਦੇ ਆਂਗੇ ਪੂਰਾ ਜਿਹੜਾ ਪ੍ਰੋਜੈਕਟ ਹੈ।
ਹਾਂਜੀ।
ਆਪਾਂ ਪਹਿਲਾਂ ਵੀ ਇੱਕ ਘਰੇ ਗਏ ਸੀ, ਪਰ ਹੁਣ ਥੋੜ੍ਹਾ ਜ਼ਿਆਦਾ ਡਿਟੇਲ 'ਚ ਤੁਹਾਨੂੰ ਦਿਖਾਉਣੇ ਆ ਕਿ ਕੀ ਸਾਰਾ ਜਿਹੜਾ ਕੰਸੈਪਟ ਹੈ ਉਹਦਾ ਮੋਰਲ ਆਫ ਸਟੋਰੀ ਹੈ ਜਿਹੜਾ ਸਾਰ ਅੰਸ਼ ਆ, ਉਹ ਕੀ ਨਿਕਲਦਾ, ਤੇ ਆਪਾਂ ਨੂੰ ਗਾਈਡ ਕਰਨਗੇ। ਇਹਨਾਂ ਦੇ ਨਾਲ ਹੀ ਆਪਾਂ ਚੱਲਦੇ ਹਾਂ, ਅੱਗੇ ਵਧਦੇ ਹਾਂ ਤੇ ਦੇਖਦੇ ਹਾਂ। ਅੱਛਾ, ਇਹ ਆਪਾਂ ਹੁਣ ਰਸੋਈ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਹਾਂ, ਤੁਸੀਂ ਦੱਸੋ ਮਾੜਾ, ਤੁਸੀਂ ਦੱਸੋ ਥੋੜ੍ਹਾ ਜਿਹਾ ਕਿ ਜੋ ਇੱਥੇ ਚੱਲ ਰਿਹਾ।
ਖੜ ਜਾ, ਖੜ ਜਾ, ਕੁਛ ਨਹੀਂ ਹੁੰਦਾ ਹੈ ਜੀ। ਇਹ ਹੁਣ ਗੈਸ ਤਾਂ ਇਹ ਬਲਦੇ ਆ ਜੀ, ਇਹਨਾਂ ਨੂੰ ਪੁੱਛੋ ਹੁਣ ਕਿਆ ਹੈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਗੈਸ ਬਹੁਤ ਵਧੀਆ ਗੈਸ ਹੈ ਜੀ।
ਹੂੰ ਹੂੰ ਹਾਂ, ਇਹਨੂੰ ਹੋਰ ਵੀ ਆਪਾਂ ਵਧਾ ਸਕਦੇ ਹਾਂ।
ਹਾਂਜੀ ਹਾਂਜੀ।
ਠੰਡ ਬਹੁਤ ਆ, ਤਾਂ ਕਰਕੇ ਥੋੜ੍ਹੇ ਹੱਥ ਵੀ ਮੈਂ ਸੇਕ ਰਿਹਾ।
ਡਬਲ ਦੋਨੋਂ ਪਾਸੇ ਚੱਲਦੀ ਹੈ ਨਾ, ਇੱਧਰ ਵੀ ਚੱਲਦੀ ਹੈ।
ਅੱਛਾ, ਦੋਨੇ ਪਾਸੇ ਇਹ ਚੀਜ਼ ਚੱਲ।
ਡਬਲ ਚੱਲਦੇ ਹਾਂਜੀ।
ਜੀ, ਇੱਧਰ ਹੋਰ ਵੀ ਜ਼ਿਆਦਾ ਤੇਜ਼ ਆ, ਤੁਸੀਂ ਦੇਖ ਸਕਦੇ ਹੋ। ਸੋ ਸਭ ਕੁਛ ਆ ਜੋ ਜੋ ਤੁਸੀਂ ਕਰਨਾ ਚਾਹੁੰਦੇ ਹੋ ਇੱਥੇ।
ਇਹ ਸਿਲੰਡਰ ਨਾਲੋਂ ਵੱਧ ਆਉਂਦੀ ਹੈ।
ਤੇ ਕਹਿ ਰਹੇ ਆ ਜਿਸ ਤਰ੍ਹਾਂ ਕਿ ਸਿਲੰਡਰ ਨਾਲੋਂ ਵੀ ਜ਼ਿਆਦਾ, ਔਰ ਸਭ ਤੋਂ ਵੱਡੀ ਗੱਲ ਆ ਕਿ ਇੱਕ ਵਧੀਆ ਮੈਨੇਜਮੈਂਟ ਵੀ ਆ। ਕਰ ਲਓ ਜੀ ਬੰਦ, ਕੋਈ ਨਹੀਂ। ਸਾਧਨਾਂ ਦੀ ਤਾਂ ਅਸੀਂ ਗੱਲ ਕਰਕੇ ਹਟਿਆ ਵੀ ਅਜਾਈ ਕਾਹਨੂੰ ਗਵਾਉਣੇ ਆ, ਸੋ ਇਹ ਬੜਾ ਜ਼ਰੂਰੀ ਆ। ਤੇ ਇਹ ਤਾਂ ਬਹੁਤ ਵਧੀਆ ਕਾਫੀ ਗੈਸ ਉਹਦੀ ਆ ਰਹੀ ਹੈਗੀ ਮੇਰੇ ਖਿਆਲ 'ਚ ਇਹਦਾ
ਹਾਂਜੀ, ਨਹੀਂ ਵਧੀਆ ਤਰੀਕੇ ਨਾਲ ਪ੍ਰੋਜੈਕਟ ਚਲਾ ਲਓ ਜੀ, ਬਹੁਤ ਵਧੀਆ ਚੱਲਦਾ ਜੀ।
ਪ੍ਰੈਸ਼ਰ ਬਹੁਤ ਜ਼ਿਆਦਾ,
ਹਾਂਜੀ ਹਾਂਜੀ, ਇਹ ਦੂਜੀ ਗੈਸ ਨਾਲੋਂ ਵੱਧ ਕੰਮ ਕਰਦੀ ਹੈ ਜੀ।
ਮਤਲਬ ਜੇ ਠੰਡ 'ਚ ਇੰਨਾ, ਇਹ ਤਾਂ ਗਰਮੀ 'ਚ ਤਾਂ ਇਦੋਂ ਵੀ ਜ਼ਿਆਦਾ।
ਹਾਂਜੀ ਹਾਂਜੀ,
ਇਨਕਮ ਦਾ ਬੜਾ ਫਾਇਦਾ ਜੀ। 700-800 ਸਿਲੰਡਰ ਭਰਦਾ ਇੱਕ ਹੈ ਨਾ, ਉਹ ਸਾਡੇ ਬੱਚੇ ਦੇ ਮਹੀਨੇ ਦੀ 800-900 ਮਹੀਨੇ।
ਬਿਲਕੁਲ ਬਚਤ ਆ, ਬਿਲਕੁਲ ਜੀ। ਔਰ ਸਿਲੰਡਰ ਲਈ ਉਹ ਵੀ ਇੱਕ ਖੱਜਲ ਹੋ ਜਾਓ ਹਨਾ, ਨੰਬਰ ਜੇ ਲਿਖਾਓ, ਸਾਰੇ ਪੰਗੇ।
ਮੁਲਕ ਦਾ ਵੀ ਨੁਕਸਾਨ ਆ ਨਾ, ਇਹ ਕਿਹੜਾ ਗੈਸ ਸਾਡੇ India ਦੀ ਆ, ਬਾਹਰੋਂ ਗੈਸ ਆਉਣੀ ਆ ਜੀ।
ਹਾਂ,
ਇਹਦਾ ਫਾਇਦਾ ਹੀ ਫਾਇਦਾ India ਨੂੰ ਕਿੰਨਾ ਫਾਇਦਾ।
ਨਹੀਂ, ਜਿਹੜੇ India 'ਚ ਵੀ ਬਣਦੀ ਆ, ਉਹਦਾ ਵੀ ਤਾਂ ਫਾਇਦਾ ਕੁਛ ਕੁ ਬੰਦਿਆਂ ਨੂੰ ਹੀ ਹੁੰਦਾ, ਉਹਦਾ ਵੀ ਫਾਇਦਾ ਲੋਕਾਂ ਨਾਲ।
ਨਹੀਂ ਉਹ ਘੱਟ ਆ ਜੀ, ਬਹੁਤ ਘੱਟ ਆ ਜੀ, ਬਾਹਰੋਂ ਆਉਂਦੀ, ਜ਼ਿਆਦਾ ਬਾਹਰੋਂ ਆਉਂਦੀ ਆ ਜੀ, ਕੁਛ ਪਰਸੈਂਟ ਬਣਦੀ ਸਾਡੇ India 'ਚ। ਹੁਣ ਜਿਹੜੀ ਚੀਜ਼ ਬਾਹਰੋਂ ਆਉਂਦੀ ਆ ਜੀ,
ਨਹੀਂ, ਮੈਂ ਤਾਂ ਉਹ ਕਹਿ ਰਿਹਾ ਨਾ ਵੀ ਜਿਹੜਿਆਂ ਨੇ ਇੱਧਰੋਂ ਵੀ ਕੱਢੀ ਆ, ਉਹਨਾਂ ਨੇ ਵੀ ਇੰਨੇ ਕੁ ਘਪਲੇ ਬੋਲਦੇ ਆ ਉਹਨਾਂ ਦੇ ਵੀ ਪਤਾ ਨਹੀਂ।
ਚਲੋ ਆਪਾਂ ਕਾਹਨੂੰ ਕਿਸੇ ਨੂੰ ਮਾੜਾ ਚੰਗਾ ਕਹਿਣਾ ਜੀ, ਸਭ ਵਿਚਾਰੇ ਆਪਣਾ ਆਪਣਾ ਕੰਮ ਲੱਗੇ ਹੋਏ ਜੀ। ਠੀਕ ਆ, ਚਲੋ ਜੀ।
ਨਹੀਂ, ਚਲੋ ਮੀਡੀਆ ਦੇ ਤੌਰ ਤੇ ਸਾਡਾ ਤਾਂ ਇਹ ਹੁੰਦਾ ਵੀ ਚੰਗੇ ਨੂੰ ਚੰਗਾ ਤੇ ਮਾੜੇ ਨੂੰ ਮਾੜਾ ਕਹਿਣਾ ਚਾਹੀਦਾ, ਮੀਡੀਆ ਨੂੰ ਵਾਲਾ ਚੁੱਪ ਨਹੀਂ ਰਹਿਣਾ ਚਾਹੀਦਾ।
ਹਾਂਜੀ,
ਸੋ
ਨਹੀਂ ਵੈਸੇ ਤਾਂ ਮੀਡੀਆ ਵਧੀਆ ਚੀਜ਼ ਦਿਖਾ ਦਵਾ ਨਾ ਜੀ, ਜਿਹੜੀਆਂ ਚੀਜ਼ਾਂ ਠੀਕ ਹੋਣੇ ਵਾਲੀਆਂ ਨਾ, ਉਹਦਾ ਤਾਂ ਬਹੁਤ ਫਾਇਦਾ ਮੁਲਕ ਨੂੰ। ਮੀਡੀਆ ਦਾ ਰੋਲ ਬੜਾ ਬੜਾ ਬਹੁਤ ਵਧੀਆ ਮੁਲਕ ਵਿੱਚ, ਜੇ ਆਪਣਾ ਰੋਲ ਸਹੀ ਦੇ ਦੇਵਾ ਜੀ।
ਪਰ ਮੇਰੇ ਖਿਆਲ 'ਚ ਜੋ ਤੁਸੀਂ ਰੋਲ ਨਿਭਾ ਰਹੇ ਹੋ ਬਹੁਤ ਵਧੀਆ, ਤੇ ਤੁਹਾਡਾ ਜੋ ਕੰਮ ਹੈ ਕਾਬਲੇ ਤਾਰੀਫ ਆ, ਬਹੁਤ ਵਧੀਆ ਕੰਮ ਕਰ ਰਹੇ ਹੋ, ਲੱਗੇ ਰਹੋ, ਡਟੇ ਰਹੋ। ਸੋ ਪਿੰਡ 'ਚ
ਚਲੋ ਪਰਮਾਤਮਾ ਜੀ ਕਰਾਉਣੇ ਵਾਲਾ ਕੌਣ ਕਰ ਸਕਦਾ ਜੀ, ਉਹਦਾ ਉਹਨਾਂ ਕਰਾ ਲੈਣਾ ਜਿੰਨਾ ਕਰ ਲੈਣਾ ਜੀ।
ਉਹ ਪਿੰਡ ਵਾਸਤੇ ਵੀ ਬੜਾ ਵਧੀਆ ਸੁਧਾਰ ਕਰ ਰਹੇ ਆ ਜੀ। ਹੋਰ ਉਹ ਗਲੀਆਂ ਨਾਲੀਆਂ ਦਾ ਵੀ, ਹੋਰ ਜੋ ਵੀ ਹੈ ਨਾ, ਹਰ ਇੱਕ ਉਹਦੇ ਵਿੱਚ ਹਿੱਸਾ ਆਪਣਾ ਯੋਗਦਾਨ ਪਾਉਂਦੇ ਆ ਜੀ।
ਹੁਣ ਸਾਡੇ ਪਿੰਡ ਨਾਲ ਜੀ ਆਪਣੇ ਲੈਵਲ ਪਰ ਨਾ ਜੀ, ਸਾਰੇ ਪਿੰਡ ਨਾਲ ਇਕੱਠੇ ਹੋ ਗਏ ਜੀ, ਸੀਵਰੇਜ, ਰੇਨ ਵਾਟਰ ਸਾਰਾ ਆਪਣੇ ਲੈਵਲ ਪਰ ਪਾਇਆ, ਕੋਈ ਗ੍ਰਾਂਟਾਂ ਨਹੀਂ ਲਈਆਂ ਸੀ ਕਿਸੇ ਤੇ ਜੀ।
ਸਰਕਾਰ ਕੰਨੀ ਦੇਖਣਾ ਹੀ ਨਹੀਂ।
ਗਈ ਨਹੀਂ ਅਸੀਂ ਕਦੇ ਸਰਕਾਰ ਨੂੰ ਕਿਹਾ ਨਹੀਂ ਗ੍ਰਾਂਟ ਨੂੰ ਜੀ, ਸਾਰਾ ਸਾਡਾ ਕੰਪਲੀਟ ਆ। ਸਾਡੇ ਪਿੰਡ ਹੋਣਾ ਜਿਹਦੇ ਨਾਲੀ ਕੋਈ ਨਹੀਂ ਹੈਗੀ ਜੀ।
ਗਲੀ ਨਾਲੀ ਕੋਈ ਨਹੀਂ ਹੈਗੀ।
ਸੀਵਰੇਜ, ਰੇਨ ਵਾਟਰ, ਸਾਡਾ ਪਿੰਡ ਸਾਰਾ ਵਧੀਆ ਜੀ, ਐਨ ਸਰਬਸੰਮਤੀ ਨਾਲ ਇੱਥੇ ਸਰਪੰਚ ਹੁੰਦੇ ਜੀ ਅਸੀਂ।
ਸਾਰਾ ਪਿੰਡ ਮਿਲ ਕੇ ਕੰਮ ਕਰਦਾ ਜੀ।
ਅੱਛਾ, ਪਤਾ ਕੀ ਹੁੰਦਾ ਕਿ ਇਹ ਕੁਛ ਕੁ ਬੰਦਿਆਂ ਤੇ ਹੁੰਦਾ ਹਨਾ, ਅਸੀਂ ਜਿਹੜੇ ਪਾਸੇ ਨੂੰ ਤੁਰ ਪਏ, ਪੰਜਾਬੀਆਂ ਚ ਇੱਕ ਤਾਂ ਹੈ ਊਰਜਾ ਤਾਂ ਮਤਲਬ ਇਹਨਾਂ ਜਿੰਨੀ ਹੈ ਹੀ ਨਹੀਂ ਕਿਸੇ 'ਚ ਹਨਾ, ਵੀ ਜਿਹੜੇ ਪਾਸੇ ਨੂੰ ਤੁਰ ਪਏ ਸਿੱਧਾ ਹਿਸਾਬ ਆ ਵੀ ਜਾਂ ਤਾਂ ਬੈਠੇ ਰਹਿਣਾ, ਤੁਰਨਾ ਹੀ ਨਹੀਂ, ਤੇ ਨਹੀਂ ਫਿਰ ਕਿਸੇ ਨੂੰ ਨਾਲ ਵੀ ਨਹੀਂ ਰਲਣ ਦੇਣਾ।
ਹਾਂਜੀ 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 ਹਾਂਜੀ
ਸਿੱਧਾ ਹਿਸਾਬ ਆ ਉਹ। ਜਿਵੇਂ ਤਾਂ ਹੀ ਕਹਿੰਦੇ, ਮੈਂ ਸੋਚਦਾ ਹੁੰਦਾ ਵੀ ਬੁਲੇਟ ਸ਼ਾਇਦ ਇਸੇ ਲਈ ਜ਼ਿਆਦਾ ਪਸੰਦ ਆਇਆ ਕਿਉਂਕਿ ਬੁਲੇਟ ਦੀ ਨਾ ਬੁਨਿਆਦੀ ਚੀਜ਼ ਕੀ ਸੀ, ਜਾਂ ਤਾਂ ਬਸ ਖੜਾ ਹੈਗਾ ਤੇ ਜੇ ਫਿਰ ਤੁਰ ਪਿਆ ਤੇ ਫਿਰ ਉਹ ਕਿਸੇ ਨੂੰ ਦਵਾਲ ਨਹੀਂ, ਨਹੀਂ ਉਹ ਖਰਾਬ ਰਹਿੰਦਾ ਹੈ।
ਹਾਂਜੀ ਹਾਂਜੀ ਹਾਂ
ਸੋ ਚੀਜ਼ਾਂ ਸਾਰੀਆਂ ਸੁਭਾਅ ਨਾਲ ਮਿਲਦੀਆਂ ਔਰ ਬੜਾ ਵਧੀਆ ਉਪਰਾਲਾ ਜਿਹੜਾ ਪਿੰਡ ਦੇ ਵਿੱਚ ਕੀਤਾ ਜਾ ਰਿਹਾ। ਅਸੀਂ ਇਹੋ ਜਿਹੇ ਸਿਸਟਮ ਕਿਉਂ ਨਹੀਂ ਅਪਣਾ ਸਕਦੇ ਪਿੰਡਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਇਕਾਈਆਂ ਬਣਾ ਕੇ? ਸਾਨੂੰ ਕੀ ਹੋਇਆ ਕਰਨ ਨੂੰ? ਪਰ ਗੱਲ ਹੈ ਮੂਹਰੇ ਲੱਗ ਕੇ ਕੁਛ ਹਿੰਮਤ ਕਰਨ ਦੀ ਹੈ ਜਿਹੜੀ ਇਹਨਾਂ ਨੇ ਦਿਖਾਈ ਆ। ਬਹੁਤ ਜ਼ਰੂਰੀ ਆ ਕਿ ਲੋਕ ਹੋਰ ਦਿਖਾਉਣ ਔਰ ਪਿੰਡਾਂ ਦੇ ਵਿੱਚ ਜੇਕਰ ਅਸੀਂ ਇਹੋ ਜਿਹੀਆਂ ਇਕਾਈਆਂ ਸਥਾਪਿਤ ਕਰਨ 'ਚ ਸਫਲ ਰਹਿ ਗਏ ਤਾਂ ਫਿਰ ਨੋ ਡਾਊਟ ਇਹ 'ਚ ਕੋਈ ਸ਼ੱਕ ਨਹੀਂ ਕਿ ਹਾਲਾਤ ਆ ਜਿਹੜੀ ਤਸਵੀਰ ਆ ਪਿੰਡਾਂ ਦੀ ਹੁਣ ਅਸੀਂ ਦੇਖਦੇ ਹਾਂ, ਉਹ ਬਹੁਤ ਹੱਦ ਤੱਕ ਬਦਲ ਜਾਂਦੀ ਹੈ, ਕਿਉਂਕਿ ਨਾ ਬਾਹਲਾ ਇੱਕ ਘਰ ਦੀ ਅਸੀਂ ਜੇਕਰ ਔਸਤ ਵੀ ਕੱਢਣੀ ਹੋਵੇ ਤਾਂ ਘੱਟੋ ਘੱਟ ਉਹਦਾ 3-4 ਹਜ਼ਾਰ ਰੁਪਈਆ ਤਾਂ ਇਹਨਾਂ ਸਿਲੰਡਰਾਂ 'ਤੇ, ਗੈਸ 'ਤੇ ਖਰਚ ਜਿਹੜਾ ਹੋ ਰਿਹਾ, ਊਰਜਾ ਦੇ ਇਹਨਾਂ ਸਾਧਨਾਂ 'ਤੇ ਖਰਚ ਹੋ ਰਿਹਾ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਚੀਜ਼ ਬਚਤ ਆ, ਉਹ ਤੁਹਾਡੇ ਕੋਲੇ ਆ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਹੋਰ ਵੀ ਬਚਤਾਂ ਹੋ ਸਕਦੀਆਂ, ਚਾਹੇ ਉਹ ਜ਼ਮੀਨ ਨੂੰ ਜ਼ਿਆਦਾ ਉਪਜਾਊ ਬਣਾਉਣ ਦੀ ਗੱਲ ਹੋਵੇ, ਸਾਰੀਆਂ ਹੋਣ। ਪਰ ਜੋ ਕੰਮ ਤੁਸੀਂ ਕੀਤਾ ਜੀ, ਉਹਨੂੰ ਸਲਾਮ ਹੈ। TV Punjab ਮਾਣ ਕਰਦਾ ਤੁਹਾਡੇ ਵਰਗੇ ਇਹਨਾਂ ਚਾਨਣ ਮੁਨਾਰਿਆਂ ਤੇ ਜਿਹੜੇ ਪੰਜਾਬ ਨੂੰ ਸਹੀ ਪਾਸੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਆ। TV Punjab ਦੇ ਪ੍ਰੋਗਰਾਮ Punjab Speaking ਚ ਸਿਰਫ ਇੰਨਾ ਹੀ। ਕੈਮਰਾਮੈਨ ਪ੍ਰਦੀਪ ਸ਼ਰਮਾ ਦੇ ਨਾਲ ਨਵਰੀਤ ਸਵੀਆ, ਬਹਾਦਰਪੁਰ, ਰੂਪਨਗਰ।